ਦਾ ਨਾਮ ਵਗੈਰਾ ਦੱਸ ਦਿਓ ਤੇ ਆਪਾਂ ਵੀ ਕਰਮ ਵਾਲੇ ਬੈਠੇ ਆ, ਤੇ ਅੱਜ ਦੀ ਥੋੜ੍ਹੀ ਤਰੀਕ ਵੀ ਬੋਲ ਦਿਓ। ਕੱਲ੍ਹ ਨੂੰ ਜਦੋਂ ਕੋਈ ਬੰਦਾ ਵੀਡੀਓ ਦੇਖਦਾ ਤਾਂ ਉਹਨੂੰ ਇੱਕ ਰਿਕਾਰਡ ਵੀ ਬਣ ਜਾਂਦਾ ਨਾ ਵੀ ਵੀਡੀਓ ਉਦੋਂ ਦੀ ਬਣੀ ਹੋਈ ਹੈ।
ਕੋਈ ਹੂੰ
ਗਿਆਰਾਂ ਸੱਤ ਦੋ ਹਜ਼ਾਰ ਚੌਵੀ।
ਗਿਆਰਾਂ ਸੱਤ ਦੋ ਹਜ਼ਾਰ ਚੌਵੀ।
ਕਰੀਏ। ਪਹਿਲਾਂ ਤਾਂ ਜੀ ਆਪਣੇ ਬਾਰੇ ਦੱਸੋ ਤੇ ਅੱਜ ਆਪਾਂ ਕਿੱਥੇ ਬੈਠੇ ਗੱਲਬਾਤ ਕਰ ਰਹੇ ਹਾਂ ਥੋੜ੍ਹਾ ਜਿਹਾ, ਤੇ ਆਪਦੇ ਬਾਰੇ, ਆਪਦੇ ਪਰਿਵਾਰ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ।
ਸਾਰੀ ਦਿੰਨੇ ਆ ਜੀ ਜਿੰਨੀ ਕੁ ਆਊਗੀ।
ਹਾਂਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬੈਠੇ ਆ ਪਿੰਡ Karmuwala, ਤਹਿਸੀਲ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ। ਇਹ ਪਿੰਡ ਦਰਿਆ ਦੇ ਕੰਢੇ ਤੇ ਵਸਿਆ, ਬਿਲਕੁਲ ਕੰਢੇ ਦੇ ਉੱਤੇ ਵਸਿਆ ਪਿੰਡ ਆ ਇਹ। ਇਹ ਤਕਰੀਬਨ ਮੇਰੇ ਹਿਸਾਬ ਦੇ ਨਾਲ ਦੋ ਸੌ ਸਾਲ ਤੋਂ ਪਹਿਲੋਂ ਵਸਿਆ ਪਿੰਡ ਇਹ। ਮੇਰਾ ਨਾਮ Gurbhej Singh ਆ। ਜਿਹੜੀ ਸਾਡੀ ਅਲਵਾ, ਸਾਡਾ ਕਾਫੀ ਵੱਡਾ ਪਰਿਵਾਰ ਹੋ ਗਿਆ ਇੱਥੇ ਹੁਣ। ਤੇ ਸਾਡੇ ਵੱਡੇ ਜਿਹੜੇ ਸੀ ਉਹ ਧੁੰਦੇ ਤੋਂ ਉੱਠ ਕੇ ਆਏ, ਜਿਹੜਾ ਗੋਇੰਦਵਾਲ ਸਾਹਿਬ ਦੇ ਲਾਗੇ ਧੁੰਦਾ ਨਾ, ਉਹ ਵੀ ਦਰਿਆ ਦੇ ਉੱਤੇ ਹੀ ਆ, ਕੰਢੇ ਦੇ ਉੱਤੇ ਹੀ ਆ। ਉੱਥੋਂ ਉੱਠ ਕੇ ਆਏ ਤੇ ਸਾਨੂੰ ਇੱਥੇ ਹੁਣ ਇਸ ਟਾਈਮ ਤੇ ਨਾ ਧੂੰਦੀਆ ਪਰਿਵਾਰ ਕਰਕੇ ਜਾਣਦੇ ਆ। ਹਾਂਜੀ, ਪਿੰਡ ਦੇ ਵਿੱਚ ਕਾਫੀ ਸਾਡਾ ਸਤਿਕਾਰ ਮਾਣ ਆ। ਮੈਂ ਪੱਚੀ ਤੀਹ ਸਾਲ ਤੋਂ ਪੰਚਾਇਤ ਦੇ ਵਿੱਚ ਨਾ ਲਗਾਤਾਰ ਹੀ ਤੁਰਿਆ ਆਉਂਦਾ, ਜਿਹੜਾ ਕਿ ਸਰਬਸੰਮਤੀ ਹੋ ਜਾਂਦੀ ਰਹੀ ਤੇ ਮੈਂ ਪੰਜ ਛੇ ਵਾਰ ਸਰਬਸੰਮਤੀ ਨਾਲ ਹੀ ਆ ਗਿਆ ਇੱਥੇ। ਇੱਕ ਵਾਰੀ ਇਲੈਕਸ਼ਨ ਹੋਈ, ਵੋਟਾਂ ਪਈਆਂ ਤੇ ਮੈਂ ਇੱਥੇ ਆ ਗਿਆ, Gurbhej Singh. ਬਾਕੀ ਇੱਥੇ ਸਾਡੇ ਬਹੁਤ ਵਧੀਆ ਪਰਿਵਾਰ ਆ ਸਾਡੇ, ਸਰਦਾਰ ਗੁਰਬਚਨ ਸਿੰਘ ਜੀ Karmuwala, ਬਹੁਤ ਧਾਰਮਿਕ ਬੰਦੇ ਆ, ਧਾਰਮਿਕ ਖਿਆਲਾਂ ਨਾਲ ਗੁਰਬਾਣੀ ਪੜ੍ਹਨ ਵਾਲੇ ਬੰਦੇ ਆ। ਸਾਡਾ ਉਹਨਾਂ ਦੇ ਨਾਲ ਸੰਯੋਗ ਆ, ਸੁਲਝੇ ਬੰਦੇ ਆ ਤੇ ਸਾਨੂੰ ਉਹਨਾਂ ਦੇ ਨਾਲ ਰਹਿਣ ਕਰਕੇ ਨਾ ਸਾਨੂੰ ਬਹੁਤ ਵਧੀਆ ਮੱਤ ਮਿਲੀ। ਸਾਡਾ ਜਿਹੜਾ ਪੁਰਾਣਾ ਜੀਵਨ ਸੀ ਨਾ,
ਜਦੋਂ ਪਾਣੀ ਰੋਕੀ ਐਂ ਦੀ ਆਈ।
ਕੋਈ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਦਾ ਲਾ ਲਓ, ਇਹ ਦਰਿਆਵਾਂ ਦਾ ਏਰੀਆ ਹੋਣ ਕਰਕੇ ਨਾ ਪਛੜਿਆ ਏਰੀਆ ਸੀ। ਤੇ ਸਾਡੇ ਇੱਥੇ ਜਿਹੜੇ ਲੋਕ ਰਹਿੰਦੇ ਸੀ ਨਾ, ਦਰਿਆ ਦਰੂ ਤੋਂ ਪਾਰ ਜਾਂਦੇ ਸੀ, ਕੋਈ ਨਸ਼ਾ ਦਾਰੂ ਦੂਰੂ ਕੱਢਦੇ ਸੀ, ਕੁਛ ਇਹੋ ਜਿਹਾ ਕੋਈ ਮਤਲਬ ਉਹਨਾਂ ਦਾ ਕਿੱਤਾ ਕਿਸਮ ਹੈਗਾ ਸੀ। ਹਾਂਜੀ, ਉਦੋਂ ਬਾਅਦ ਦੇ ਵਿੱਚ ਜਦੋਂ ਫਿਰ ਇਹਨਾਂ ਸਾਡੇ ਇਹਨਾਂ ਪਰਿਵਾਰਾਂ ਦੇ ਨਾਲ ਸਾਡਾ ਸੰਯੋਗ ਬਣਿਆ, ਇਹਨਾਂ ਨੇ ਸਾਨੂੰ ਚੰਗੀ ਗਾਈਡੈਂਸ ਦਿੱਤੀ। ਚੰਗੀ ਗਾਈਡੈਂਸ ਹੋਣ ਕਰਕੇ ਨਾ ਤੇ ਅਸੀਂ ਅੱਜ ਬਹੁਤ ਵਧੀਆ ਜੀਵਨ ਜੀ ਰਹੇ ਹਾਂ। ਹੋਰ ਕੋਈ ਦੱਸੋ?
ਤੁਸੀਂ ਵੀ ਆਪਣੇ ਬਾਰੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਜੀਤ ਸਿੰਘ,
ਥੋੜ੍ਹਾ ਉੱਚੀ ਬੋਲਿਓ।
ਪਿੰਡ ਪਿੰਡ ਕਰਮੂ ਵਾਲੇ ਦੇ ਰਹਿਣ ਵਾਲਾ ਵਾਂ ਅਤੇ ਇੱਥੇ ਹੀ ਜੰਮੇ ਪਲੇ ਹਾਂ ਜੀ, ਇਸ ਪਿੰਡ ਦੇ ਵਿੱਚ ਹੀ। ਇੱਥੇ ਹੀ ਉੱਠ ਕੇ ਫਿਰ ਅਸੀਂ ਸਾਡੇ ਡੈ ਜਿਹੜਾ ਪਿਓ ਸੀ ਸਾਡਾ, ਫਾਦਰ ਸਾਹਿਬ ਸੀ, ਉਹ ਸਿਆਸੀ ਨਹੀਂ ਹੈਗੇ, ਉਹ ਵਾਹੀ ਕਰਦੇ ਸੀ। ਉਹਨਾਂ ਤੋਂ ਬਾਅਦ ਫਿਰ ਮੇਰਾ ਵੱਡੇ ਬ੍ਰਦਰ ਆ ਗੁਰਬਚਨ ਸਿੰਘ, ਜਿਨ੍ਹਾਂ ਨੇ Karmuwala ਉਹਨਾਂ ਦੇ ਨਾਂ 'ਤੇ ਹੋਇਆ। ਪਹਿਲਾਂ ਨਾਂ ਇਕੱਲਾ Karmuwala ਕੋਈ ਜਾਣਦਾ ਨਹੀਂ ਸੀ, ਫਿਰ ਗੁਰਬਚਨ ਸਿੰਘ ਤੋਂ ਉਹਨਾਂ ਨੇ ਨਾਲ Karmuwala ਜੋੜ ਲਿਆ। ਫਿਰ ਐਸ ਜੀ ਪੀ ਸੀ ਦੇ ਮੈਂਬਰ ਬਣੇ। ਅਸੀਂ ਉੱਨੀ ਸੌ ਬਿਆਸੀ ਦੇ ਸਰਪੰਚ ਬਣਦੇ ਆਉਂਦੇ ਹਾਂ ਜੀ। ਜੇ ਅਸੀਂ ਬਣਦਾ ਤਾਂ ਵੀ ਅਸੀਂ ਬਣਦੇ ਹਾਂ, ਜੇ ਉਤਰਾ ਹੁੰਦੀ ਤਾਂ ਵੀ ਫਿਰ ਅਸੀਂ ਦੋਵੇਂ ਭਰਾਵਾਂ ਵੀ ਇੱਕ ਬਣ ਜਾਂਦਾ, ਕਦੀ ਉਹ ਬਣ ਗਏ, ਕਦੀ ਮੈਂ ਬਣ ਗਿਆ। ਇਹ ਸਾਡੇ ਨਾਲ ਪੱਚੀਆਂ ਤੀਹਾਂ ਸਾਲਾਂ ਤੋਂ ਮੈਂਬਰ ਆਉਂਦਾ।
ਤੇ ਤੁਸੀਂ ਗੁਰਬਚਨ ਸਿੰਘ ਦੇ ਭਰਾ ਹੋ ਜੀ?
ਹਾਂ, ਮੈਂ ਉਹਨਾਂ ਦਾ ਭਰਾ ਵਾਂ ਛੋਟਾ ਜੀ। ਅਸੀਂ ਚਾਰ ਭਾਈ ਸਾਹਿਬ ਸੀ, ਇੱਕ ਦੀ ਪਹਿਲਾਂ ਡੈਥ ਹੋ ਗਈ ਉਨਾਸੀ 'ਚ, ਉਹਦਾ ਪਰਿਵਾਰ ਵੱਖਰਾ ਸੀ, ਤਿੰਨ ਭਾਈ ਸਾਹਿਬ ਇਕੱਠੇ ਆ ਜੀ।
ਅਤੇ ਇਕੱਠੀ ਸਾਡੀ ਵਾਹੀ ਆ, ਇਕੱਠੀ ਸਾਡਾ ਇੱਕੋ ਹੀ ਚੁੱਲ੍ਹਾ ਸਾਡਾ ਤਪਦਾ ਜੀ, ਇੱਕੇ ਥਾਂ ਅਸੀਂ ਰੋਟੀ ਪਾਣੀ ਬਣਾਉਂਦੇ ਹਾਂ ਆਪਦਾ। ਅਤੇ ਉਦੋਂ ਉਹ ਮੁੜ ਕੇ ਫਿਰ ਐਸ ਜੀ ਪੀ ਸੀ ਦੇ ਮੈਂਬਰ ਬਣ ਗਏ, ਫਿਰ ਸਰਪੰਚ ਮੈਂ ਬਣ ਗਿਆ ਜੀ। ਇਸ ਤਰ੍ਹਾਂ ਕਰਕੇ ਅਸੀਂ ਇਹ ਸਾਰੇ ਬੰਦੇ ਜਿੰਨੇ ਬੈਠੇ ਸਾਡੇ ਸਹਿਯੋਗੀ ਆ। ਅਸੀਂ ਅੱਤਵਾਦ ਵੀ ਇਕੱਠਾ ਲੜਿਆ ਜੀ ਸਾਰਿਆਂ ਨੇ। ਇਹਨਾਂ ਦੇ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਇਹਨਾਂ ਦੀ ਮਾਤਾ ਦੀ ਵੀ ਹੋ ਗਈ ਸੀ, ਇਹਨਾਂ ਨੂੰ ਮਾਰ ਗਏ ਸੀ। ਅਤੇ ਇਸ ਕਰਕੇ ਅਸੀਂ ਸਾਰਿਆਂ ਨੇ ਜੁੜੇ, ਇੱਕ ਦੂਜੇ ਦੇ ਨਾਲ ਪਿਆਰ ਦੇ ਨਾਲ ਜੁੜੇ ਹੋਏ ਹਾਂ। ਅਤੇ ਇਸ ਕਰਕੇ ਉਤਨੇ ਪਿਆਰ ਚੱਲ ਰਿਹਾ, ਜੋ ਅਸੀਂ ਤੁਰੇ ਹਾਂ ਚਾਲੀਆਂ ਸਾਲਾਂ ਦੇ, ਉਤਨੇ ਅੱਜ ਵੀ ਉਹੀ ਪਿਆਰ ਸਾਡਾ, ਇਹ ਨਹੀਂ ਹੈਗਾ। ਅਤੇ ਪਿੰਡ 'ਚ ਵੋਟਾਂ ਵੇਲੇ ਅਸੀਂ ਕਦੀ ਲੜਾਈ ਨਹੀਂ ਹੋਣ ਦਿੱਤੀ ਜੀ। ਪਿਆਰ ਨਾਲ ਵੋਟਾਂ ਪਾਉਂਦੇ ਹਾਂ ਹਰ ਇੱਕ ਦੇ ਨਾਲ ਪਵਾ ਕੇ ਵੋਟਾਂ, ਅਤੇ ਜਿਹਦੀ ਜਿੱਤ ਹੋ ਜੇ ਚਲੋ ਤੇ ਅਲੱਗ ਚੀਜ਼ ਆ, ਪਰ ਅਸੀਂ ਕਦੀ ਲੜਾਈ ਨਹੀਂ ਹੋਣ ਦਿੱਤੀ ਜੀ। ਅਤੇ ਹਰ ਇੱਕ ਨੂੰ ਸਮਝਾ ਕੇ ਰੱਖੀਦਾ ਵੀ ਲੜਨਾ ਨਹੀਂ ਆਪਾਂ।
ਹਾਂ, ਇੱਕ ਜੀ ਪਿੰਡ ਬਾਰੇ ਪੁਰਾਣੀ ਜਾਣਕਾਰੀ ਹੈ ਨਾ ਜੀ, ਮਤਲਬ ਪਿੰਡ ਦੇ ਵਿੱਚ ਕੋਈ ਸੁੰਦਰ ਸਿੰਘ ਦਾ ਪਰਿਵਾਰ ਹੋਇਆ ਇੱਕ ਬਹੁਤ ਵੱਡਾ, ਉਹਨਾਂ ਬਾਰੇ ਤੁਸੀਂ ਜੋ ਵੀ ਜਾਣਕਾਰੀ ਦੇ ਸਕਦੇ।
ਹਾਂਜੀ ਹਾਂਜੀ, ਸਰਦਾਰ ਸੁੰਦਰ ਸਿੰਘ ਜੀ ਚੀਨ ਵਾਲਾ ਕਹਿ ਕੇ ਉਹਨੂੰ ਬੁਲਾਉਂਦੇ ਸੀ ਜਦੋਂ ਛੋਟੇ ਸੀ। ਹਾਂਜੀ, ਅਤੇ ਉਹਨਾਂ ਦੇ ਮੇਰਾ ਖਿਆਲ ਸ਼ਾਇਦ ਦੋ ਬੇਟੇ ਸੀ, ਉਹ ਤੇ ਬਾਹਰ ਹੀ ਉੱਧਰ ਹੀ ਸਿੰਗਾਪੁਰ ਕੇ ਜਾਂ ਜਿੱਥੇ ਵੀ ਸੀ ਉੱਥੇ ਹੀ ਉੱਧਰ ਉਹ ਇੱਥੇ ਘੱਟ ਆਏ ਆਏ ਹੈ ਪਰ ਘੱਟ ਆਏ। ਅਤੇ ਸੁੰਦਰ ਸਿੰਘ ਚੀਨ ਵਾਲੇ ਦਾ ਨਾ ਇੱਕ ਇਲਾਕੇ ਦੇ ਵਿੱਚ ਨਾਮ ਸੀ ਉਸ ਟਾਈਮ 'ਤੇ, ਜਦੋਂ ਅਸੀਂ ਛੋਟੇ ਸੀ ਨਾ ਬਿਲਕੁਲ, ਉਹਨਾਂ ਦਾ ਇੱਕ ਨਾਮ ਸੀ ਇਲਾਕੇ ਦੇ ਵਿੱਚ, ਸੁੰਦਰ ਸਿੰਘ ਚੀਨ ਵਾਲਾ ਕਹਿ ਕੇ ਕਹਿੰਦੇ ਸੀ। ਅਤੇ ਬਹੁਤ ਵਧੀਆ ਬੰਦਾ ਸੀ।
ਡਾਕਾ ਵੀ ਪਿਆ ਨਾ ਮੈਂ ਡਾਕਾ ਵੀ ਪਿਆ ਸੀ ਨਾ ਉਹਦੇ ਘਰ, ਦੱਸਤਾ।
ਅਤੇ ਉਹਨਾਂ ਨੇ ਪਿੰਡ ਦੇ ਵਿੱਚ ਰਹਿ ਕੇ ਵੀ ਨਾ ਕਾਫੀ ਆਪਣਾ ਉਹਨਾਂ ਨੇ ਮਤਲਬ ਪਿਆਰ ਸਤਿਕਾਰ ਵਧਾਇਆ ਸੀਗਾ। ਅਤੇ ਫਿਰ ਆ ਕੋਈ ਸਮਾਂ ਆ ਜਾਂਦਾ ਜੀ, ਫਿਰ ਉਹ ਜਦੋਂ ਸੰਸਾਰ ਤੋਂ ਚਲੇ ਗਏ, ਸੁਣਿਆ ਹੈਗਾ ਮਾੜਾ ਜਿਹਾ ਮੈਨੂੰ ਸੁਪਨੇ ਵਾਂਗੂ ਝਲਕ ਵੀ ਹੈਗੀ ਉਹਦੇ ਸਰੂਪ ਦੀ। ਹਾਂਜੀ, ਇੰਨਾ ਕੁ ਮੈਂ ਉਹਦਾ ਉਹਦੇ ਬਾਰੇ ਇੰਨਾ ਕੁ ਜਾਣਦਾ ਮੈਂ। ਬਾਕੀ ਉਹਨਾਂ ਨੇ ਜਿਹੜਾ ਕੰਮਕਾਰ ਕੀਤੇ ਪਿੰਡ ਦੇ ਵਿੱਚ, ਉਹਨਾਂ ਖੂਹ ਲਵਾਏ ਸ ਕਾਫੀ, ਮਤਲਬ ਜਿਸ ਤਰ੍ਹਾਂ ਖੇਤਾਂ ਦੇ ਵਿੱਚ ਵੀ ਲਵਾਏ, ਪਿੰਡ ਦੇ ਵਿੱਚ ਵੀ, ਆਪਣੇ ਘਰੇ ਵੀ ਲਾਏ। ਕਿਉਂ ਉਦੋਂ ਨਲਕੇ ਨੁਲਕੇ ਜਾਂ ਕੋਈ ਬੰਬੀਆਂ ਦਾ ਇਹੋ ਸਿਸਟਮ ਨਹੀਂ ਹੁੰਦਾ, ਉਦੋਂ ਕੰਮਕਾਰ ਸਾਰਾ ਚੱਲਦਾ ਸੀ ਮਤਲਬ ਖੂਹ ਦੇ ਪਾਣੀ ਦੇ ਨਾਲ ਹੀ। ਹਾਂਜੀ, ਇਸ ਕਰਕੇ ਉਹਨਾਂ ਨੇ ਪਰਉਪਕਾਰ ਕੀਤਾ ਜਿੰਨਾ ਹੈ ਸੀ, ਵਧੀਆ ਰਹੇ ਬੰਦੇ ਉਹ, ਨਾਮਵਰ ਬੰਦੇ ਸੀ, ਸਿਆਣੇ ਬੰਦੇ ਸੀ। ਹਾਂਜੀ, ਕੋਈ ਉਹਨਾਂ ਦਾ ਇਲਾਕੇ 'ਚ ਕੋਈ ਕੋਈ ਅੱਜ ਤੀਕ ਕਹਿ ਨਹੀਂ ਸਕਦਾ ਵੀ ਉਹਨਾਂ ਨੇ ਕੋਈ ਕਿਸੇ ਨਾਲ ਧੋਖਾ ਕੀਤਾ ਹੋਵੇ, ਠੱਗੀ ਮਾਰੀ ਹੋਵੇ। ਵਧੀਆ ਇਨਸਾਨ ਆਪਦੀ ਜ਼ਿੰਦਗੀ ਜੀ ਕੇ ਚਲੇ ਗਏ ਉਹ।
ਉਹਨਾਂ ਨੇ ਜਿਹੜੇ ਕੋਈ ਚੰਗੇ ਕੰਮ ਕੀਤੇ ਉਹਨਾਂ ਬਾਰੇ ਜਿਸ ਤਰ੍ਹਾਂ ਦੀ ਕੋਈ ਗੱਲਾਂ ਜਿਹੜੀਆਂ 'ਚ ਕੋਈ ਜ਼ਿਆਦਾ ਬਹੁਤ ਲੋਕਾਂ 'ਚ ਪ੍ਰਚਲਿਤ ਨੇ, ਕੁਝ ਉਸ ਤਰ੍ਹਾਂ ਦੀਆਂ ਕੋਈ ਖਾਸ ਗੱਲਾਂ ਤੁਹਾਡੇ ਧਿਆਨ 'ਚ ਹੋਣ?
ਨਹੀਂ, ਜਿੰਨੀਆਂ ਮੇਰੇ ਧਿਆਨ ਸੀ ਮੈਂ ਬੋਲ ਦਿੱਤੀਆਂ ਜੀ। ਹਾਂਜੀ,
ਪੈਲੀ ਗਹਿਣੇ ਲੈਂਦੇ, ਪੈਸੇ ਲੈਂਦੇ ਵੀ ਦੱਸ ਦੇ ਨਾ।
ਆਹ ਪੈਲੀ ਦੀ ਜ਼ਮੀਨ ਦੀ ਗੱਲ ਹੈਗੀ ਸੀ ਵੀ ਉਹ ਲੋਕ ਵਿਚਾਰੇ ਉਦੋਂ ਚਾਹੁੰ ਜ਼ਮੀਨ ਦੀ ਉਦੋਂ ਕ ਜਾਇਦਾਦ ਦੀ ਕੋਈ ਕਦਰ ਨਹੀਂ ਹੁੰਦੀ, ਅਤੇ ਜੇ ਕਿਸੇ ਨੂੰ ਲੋੜ ਪੈਣੀ ਪੈਸੇ ਦੀ ਤਾਂ ਉਹਨੇ ਆਖਣਾ ਮੇਰੀ ਜ਼ਮੀਨ ਤੁਸੀਂ ਤੋਕੀ ਸਾਹਿਬ ਬੈ ਲੈ ਲਓ। ਉਹਨੇ ਇਹ ਕਹਿਣਾ ਵੀ ਜ਼ਮੀਨ ਮੈਂ ਬੈ ਨਹੀਂ ਲੈਣੀ, ਪੈਸੇ ਤੈਨੂੰ ਚਾਹੀਦੇ ਆ, ਮੈਨੂੰ ਗਹਿਣੇ ਦੀ ਰਜਿਸਟਰੀ ਕਰ ਦੇ, ਜਦੋਂ ਮੈਨੂੰ ਪੈਸੇ ਵਾਪਸ ਕਰੇਂਗਾ ਆਪਦੀ ਜ਼ਮੀਨ ਵਾਪਸ ਕਰ ਲਈ, ਤੇਰੇ ਬੱਚੇ ਨਿੱਕੇ ਆ, ਅੰਤ ਨੂੰ ਕੋਈ ਸਮਾਂ ਆਊਗਾ ਕਿਤੇ ਛੁਡਾ ਲੋਗੇ।
ਮੈਂ ਜਸਪਾਲ ਹੋਣਾ ਵੀ ਭੁੱਖੇ ਮਰਨਾ।
ਇਹੋ ਜਿਹਾ ਉਹਦਾ ਮਤਲਬ ਵਰਤੀਰਾ ਸੀ। ਲੋਕਾਂ ਦੇ ਵਿੱਚ ਬਹੁਤ ਵਧੀਆ ਵਿਚਰੇ ਉਹ, ਅੱਜ ਇਸ ਕਰਕੇ ਵੀ ਲੋਕ ਉਹਨਾਂ ਨੂੰ ਜਾਣਦੇ ਆ ਜੀ। ਹਾਂਜੀ,
ਉਹਦਾ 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 ਨਾਂ ਉਹ ਨਾਂ ਨਹੀਂ ਰੱਖਦਾ ਮੁੰਡੇ ਜਿਹੜੇ ਕੁੜੀ ਠੱਗੀਆਂ ਮਾਰਦੇ, ਉਹ ਕੁੜੀ ਦਾ
ਅਤੇ ਤੁਹਾਡੀ ਸੁਰਤ ਦੇ ਵਿੱਚ ਜੀ ਇੱਥੇ ਪਿੰਡ ਦੇ ਵਿੱਚ ਲੋਕਾਂ ਦਾ ਰਹਿਣ ਸਹਿਣ, ਕ ਕੰਮਕਾਰ, ਖੇਤੀ ਵਗੈਰਾ, ਇਹ 'ਚ ਕੀ ਤੁਸੀਂ ਕਿਵੇਂ ਬਦਲਿਆ? ਉਹ ਸਾਰਾ ਬਦਲਾਅ ਪਹਿਲਾਂ ਕਿਵੇਂ ਦਾ ਸੀ, ਹੌਲੀ ਹੌਲੀ ਕੀ ਚੀਜ਼ਾਂ ਕਿਵੇਂ ਬਦਲੀਆਂ, ਉਹਦੇ ਬਾਰੇ ਜਿੰਨਾ ਕੁ।
ਪੂਰੀ ਪੂਰੀ।
ਮੈਂ ਮੈਂ ਸਭ ਤੋਂ ਪਹਿਲਾਂ ਤਾਂ ਮੰਡ ਦੀ ਗੱਲ ਕਰਾਂ ਜੀ। ਸਾਡਾ ਮੰਡ ਜਿਹੜਾ ਸੀ ਨਾ, ਜਦੋਂ ਅਸੀਂ ਜਵਾਨੀ ਬਾਰੇ ਹੀ ਛੋਟੇ ਹਾਂ ਤੇ ਸਾਰਾ ਜੰਗਲੀ ਏਰੀਆ ਸੀ, ਇੱਥੇ ਕੋਈ ਫਸਲ ਨਹੀਂ ਹੁੰਦੀ। ਜੰਗਲ ਏਰੀਆ ਹੋਣ ਕਰਕੇ ਮਾਲ ਮੂਲ ਲੋਕਾਂ ਨੇ ਡੰਗਰ ਪਸ਼ੂ ਰੱਖਦੇ ਸੀ ਤੇ ਪਸ਼ੂ ਪਸ਼ੂ ਚਾਰ ਕੇ ਲੈ ਆਉਂਦੇ ਸੀ, ਵਾਪਸ ਆ ਜਾਂਦੇ ਸੀ। ਤੇ ਜਿਹੜਾ ਸਾਡਾ ਇੱਧਰਲਾ ਉੱਪਰਲਾ ਤਾੜ ਵਾਲਾ ਖੇਤਰ ਆ, ਜਿੱਥੇ ਆਪਾਂ ਬੈਠੇ ਅੱਜ, ਕਰਮੂ ਵਾਲਾ ਘੜਕਾ ਦੇ ਘੇਰੇ ਘੇਰੇ ਜਿਹੜਾ ਵਾ, ਇਹ ਉਸ ਟਾਈਮ ਦੇ ਉੱਤੇ ਬਰਾਨਾ ਏਰੀਆ ਹੁੰਦਾ ਸੀ। ਨਹਿਰ ਬਹੁਤ ਘੱਟ ਪੈਂਦੀ, ਥੋੜ੍ਹੀ ਜਿਹੀ ਨਹਿਰ ਪੈਂਦੀ, ਥੋੜ੍ਹੀ ਜਿਹੀ ਫਸਲ ਹੁੰਦੀ ਸੀ, ਜਿਹਦੇ 'ਚ ਮਾੜੇ ਮੋਟੇ ਕਣਕ ਕੁਣਕ ਖਾਣ ਜੋਗੀ ਕਿਤੇ ਹੋ ਗਈ, ਕਿਤੇ ਨਾ ਹੋ ਗਈ, ਇੱਦਾਂ ਵੀ ਰਿਹਾ ਸਮਾਂ। ਹਾਂਜੀ, ਇਹ ਬਰਾਨਾ ਏਰੀਆ ਸਾਰਾ। ਜਦੋਂ ਬਾਰਿਸ਼ਾਂ ਪੈਂਦੀਆਂ ਸੀ ਤੇ ਦਰਿਆ ਇੱਧਰਲੇ ਪਾਸੇ ਵੀਹ ਫੁੱਟ ਪੱਚੀ ਫੁੱਟ ਨੀਵਾਂ ਸੀ, ਇੱਧਰੋਂ ਜਦੋਂ ਮਿੱਟੀ ਰੁੜਦੀ ਸੀ ਤੇ ਉਹ ਵੰਗਾਂ ਖੋਲੇ ਬਣ ਗਏ, ਵੰਗਾਂ ਖੋਲੇ ਬਣ ਗਏ। ਜਦੋਂ ਦਰਿਆ ਦੇ ਵਿੱਚ ਉੱਧਰ ਪਾਣੀ ਪੂਣੀ ਆਉਣਾ ਤੇ ਸਾਡੇ ਲੋਕਾਂ ਨੇ ਜਿੰਨਾ ਪਸ਼ੂ ਪਸ਼ੂ ਰੱਖਦੇ ਕਾਫੀ, ਇਹ ਸਾਰੇ ਪਸ਼ੂ ਇੱਧਰ ਵੰਗਾਂ ਖੋਲਿਆਂ ਦੇ ਵਿੱਚ ਚਾਰ ਕੇ ਲਿਆਉਂਦੇ ਸੀ। ਭੇਡਾਂ, ਬੱਕਰੀਆਂ, ਬਾਕੀ ਗਾਵਾਂ, ਦੇਸੀ ਗਾਵਾਂ ਹੁੰਦੀਆਂ ਸੀ, ਇਹ ਸਾਰਾ ਮਾਲ ਇੱਧਰ ਚੱਲਦਾ ਸੀ।
ਇਹ ਉੱਨੀ ਸੌ ਪੰਜਾਹ ਸੱਠ ਦੀ ਗੱਲ ਆ ਜੀ?
ਇੱਕ ਹਾਂ, ਇੰਨੀ ਇਸ ਤੋਂ ਪਹਿਲੋਂ ਦੀ ਆ, ਤੇ ਉੱਨੀ ਸੌ ਪੰਜਾਹ ਸੱਠ ਦੀ ਲਾ ਲਓ ਤੁਸੀਂ, ਠੀਕ ਹੈ ਇੱਥੇ ਇੱਕ ਗੱਲ। ਹਾਂਜੀ, ਤੇ ਹਾਂ, ਤੇ ਬਾਕੀ ਇੱਥੇ ਮੈਂ ਇੱਕ ਹੋਰ ਗੱਲ ਵੇਖੀ ਸੀ ਵੀ ਉਹ ਜਿਹੜਾ ਜੀਵਨ ਸੀ ਤੇ ਉਹ ਜਿਹੜਾ ਅਸੀਂ ਦੁੱਧ ਪੀਂਦੇ ਹਾਂ ਨਾ ਉਹਨਾਂ ਉਹਨਾਂ ਪਸ਼ੂਆਂ ਦਾ, ਇੱਥੇ ਬੂਟੀਆਂ ਸੀ ਜਿਹੜੀਆਂ ਕਿ ਅੱਜ ਵੀ ਕੋਈ ਬੰਦਾ ਚਾਹਵੇ ਵੀ ਐਵੇਂ ਕ ਬੋਲਦੇ ਮੈਂ ਦਿਖਾ ਸਕਦਾ, ਕਿਤੇ ਕਿਤੇ ਮਿਲ ਜਾਂਦੀ ਉਹ, ਜਿੱਥੇ ਕਿਤੇ ਵੱਟ ਵੁੱਟ ਤੇ ਕਿਤੇ ਹੈਗੀ ਆ।
ਆ ਪੰਜਾਹ ਕੁ ਦੀ ਹੋਣੀ ਆ।
ਉਹ ਡੰਗਰ ਮੈਂ ਜਦੋਂ ਛੋਟਾ ਹੁੰਦਾ ਚਾਰਦੇ ਹੁੰਦੇ ਸੀ ਅਸੀਂ, ਉਹਨਾਂ ਗਾਵਾਂ ਨੇ ਉਹ ਬੂਟੀਆਂ ਖਾਣੀਆਂ, ਉਹਨਾਂ ਦਾ ਸਵਾਦ ਦੁੱਧ ਦਾ ਵੱਖਰਾ ਸੀ, ਅੱਜ ਨਾਲੋਂ ਬਹੁਤ ਵੱਖਰਾ ਸੀ। ਹਾਂਜੀ, ਤੇ ਜਿਹੜੀਆਂ ਭੇਡਾਂ ਬੱਕਰੀਆਂ ਹੁੰਦੀਆਂ ਸੀ, ਉਹਨਾਂ ਨੇ ਆ ਮਲੇ ਤੇ ਕਰੀਰ ਤੇ ਜੇ ਇਹਨਾਂ ਦੇ ਨਾਲ ਜੋ ਫੁੱਲ ਜਾਂ ਡੇਲੇ ਲੱਗਦੇ ਸੀ, ਜੋ ਲੱਗਦੇ ਸੀ, ਉਹਨਾਂ ਨੇ ਉਹ ਖਾਣੇ। ਜਿਹੜਾ ਉਹਨਾਂ ਦਾ ਦੁੱਧ ਸੀ ਤੇ ਉਹ ਬੜਾ ਕੀਮਤੀ ਸੀ ਸਿਹਤ ਵਾਸਤੇ। ਤੇ ਮੈਂ ਤੇ ਇਹ ਵੀ ਵੇਖਿਆ ਵੀ ਉਹਨਾਂ ਤੇ ਕੋਈ ਬਿਮਾਰ ਨਹੀਂ ਹੁੰਦਾ। ਹਾਂਜੀ, ਜਦੋਂ ਅਸੀਂ ਛੋਟੇ ਸੀ ਬਿਲਕੁਲ ਕੋਈ ਬਿਮਾਰ ਨਹੀਂ ਹੁੰਦਾ। ਸਾਡੇ ਪਿੰਡ ਇੱਕ ਬਾਬਾ ਜੱਸਾ ਸਿੰਘ ਹੋਏ, ਚੰਗੇ ਸੰਤ ਹੋਏ, ਗੁਰਬਾਣੀ ਪੜ੍ਹਦੇ ਸੀ, ਗੁਰਦੁਆਰੇ ਬੈਠੇ ਸੀ। ਕਿਸੇ ਨੂੰ ਕੋਈ ਬਿਮਾਰੀ ਹੋਣੀ, ਉਹਨਾਂ ਕੋਲ ਜਾਣਾ, ਉਹਨਾਂ ਨੇ ਪੁੜੀ ਦੇ ਦੇਣੀ ਤੇ ਠੀਕ ਹੋ ਜਾਣਾ। ਇੰਨਾ ਹੀ ਇੰਨਾ ਹੀ ਕੰਮ ਸੀ, ਇੰਨਾ ਵਧੀਆ ਮਤਲਬ ਸਿਹਤਾਂ ਸੀ ਲੋਕਾਂ ਦੀਆਂ, ਕੰਮਕਾਰ ਕਰਦੇ ਸੀ, ਪਿਆਰ ਕਰਦੇ ਸੀ। ਉਦੋਂ ਬਾਅਦ ਦੇ ਵਿੱਚ ਜਦੋਂ ਸੰਨ ਅਠਾਹਠ ਦੇ ਵਿੱਚ ਥੋੜ੍ਹੀ ਡਿਵੈਲਪਮੈਂਟ ਹੋਈ ਨਾ, ਥੋੜ੍ਹੇ ਥੋੜ੍ਹੇ ਟਿਊਬਵੈੱਲ ਲੱਗਣੇ ਸ਼ੁਰੂ ਹੋ ਗਏ, ਇੰਜਣ ਆ ਗਏ, ਡੀਜ਼ਲ ਸਸਤਾ ਹੁੰਦਾ ਸੀ। ਉਦੋਂ ਫਿਰ ਲੋਕਾਂ ਨੇ ਥੋੜ੍ਹਾ ਥੋੜ੍ਹਾ ਮਤਲਬ ਪਾਣੀ ਪੂਣੀ ਪੈਣ ਡਿਆ ਪਿਆ ਬਰਾਨੀਆਂ ਏਰੀਆ 'ਚ, ਜਿੰਨਾ ਜਿੰਨਾ ਏਰੀਆ ਕਵਰ ਹੁੰਦਾ ਗਿਆ। ਉਸ ਤੋਂ ਬਾਅਦ ਦੇ ਵਿੱਚ ਮੁੜ ਕੇ ਟਰੈਕਟਰਾਂ ਦਾ, ਮਸ਼ੀਨਰੀ ਦਾ ਯੁੱਗ ਆ ਗਿਆ। ਜਦੋਂ ਮਸ਼ੀਨਰੀ ਦਾ ਯੁੱਗ ਆ ਗਿਆ, ਫਿਰ ਇਹ ਜਿੰਨੇ ਵੰਗਾਂ ਖੋਲੇ ਸੀ ਨਾ, ਸਾਰੇ ਲੋਕਾਂ ਨੇ ਫਿਰ ਆਪੋ ਆਪਦੇ ਮਤਲਬ ਸਾਡੇ ਪਿੰਡ ਦਾ ਸੰਯੋਗ ਵੀ ਬੜਾ ਇੱਕ ਦੂਜੇ ਨਾਲ। ਜਿਸ ਤਰ੍ਹਾਂ ਸਾਡੇ ਸਰਪੰਚ ਸਾਹਿਬ ਨਹੀਂ ਬੈਠੇ, ਇਹਨਾਂ ਕੋਲ ਟਰੈਕਟਰ ਹੁੰਦੇ ਸੀ, ਤੇ ਜਦੋਂ ਵੀ ਕਿਤੇ ਸਾਨੂੰ ਲੋੜ ਪੈਣੀ, ਸਾਡੇ ਕੋਲ ਤਾਂ ਟਰੈਕਟਰ ਨਹੀਂ ਹੁੰਦਾ, ਇਹਨਾਂ ਨੇ ਸਾਰਿਆਂ ਬੰਦਿਆਂ ਦੀ ਮਦਦ ਕਰਨੀ।
ਹੂੰ
ਹਾਂਜੀ, ਇਸ ਤਰ੍ਹਾਂ ਕਰਕੇ ਫਿਰ ਇੱਕ ਦੂਜੇ ਦਾ ਸਹਿਯੋਗ ਕਰਕੇ ਫਿਰ ਵੱਧਦੇ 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 ਅੱਜ ਬਹੁਤ ਵਧੀਆ ਪਿੰਡ Karmuwala ਵਸ ਰਿਹਾ ਜੀ।
ਹੂੰ
ਹਾਂਜੀ,
ਹੂੰ। ਇੱਕ ਤੁਸੀਂ ਹੁਣ ਗੱਲ ਕੀਤੀ ਸੀ ਕਿ ਅੱਤਵਾਦ ਦੇ ਦੌਰ 'ਚ ਕੁਛ ਪਰਿਵਾਰ ਮਾਰੇ ਗਏ ਜਾਂ ਉਹ ਥੋੜ੍ਹਾ ਜਿਹਾ ਦੱਸਿਓ ਕੀ ਸੀ?
ਉਹ ਇਸ ਤਰ੍ਹਾਂ ਹੀ ਗਲਤਫਹਿਮੀ ਦੇ ਨਾਲ ਗੜਬੜ ਹੋ ਗਈ।
ਅੱਛਾ ਜੀ।
ਸਾਡੇ ਪਿੰਡ ਦੇ ਬੰਦੇ ਸੀ, ਉਹਨਾਂ ਨੇ ਸਾਡੇ ਪਰਿਵਾਰਾਂ ਨੂੰ, ਦੋ ਤਿੰਨਾਂ ਪਰਿਵਾਰਾਂ ਨੂੰ ਉਹਨਾਂ ਨੇ ਗੜਬੜ ਕਰਤੀ, ਮਾਰਤੇ, ਉਹਨਾਂ ਦੇ ਫਾਦਰ ਮਾਰਤਾ, ਕਿਸੇ ਦੀ ਮਾਂ ਮਾਰਤੀ।
ਹਾਂਜੀ। ਅੱਛਾ ਜੀ।
ਅਸੀਂ ਸਾਡੀ ਆੜ੍ਹਤ ਸੀ, ਸਾਡੇ ਵੀ ਬੰਬ ਦੋ ਵਾਰਾਂ ਲਾਇਆ ਉਹਨਾਂ ਨੇ, ਇੱਕ ਨਾ ਬੰਬ ਲਾਇਆ, ਅਸੀਂ ਗਾਂਹ ਲੰਘ ਗਏ, ਫਿਰ ਚੱਲਿਆ।
ਅੱਛਾ ਜੀ। ਅੱਛਾ, ਠੀਕ।
ਫਿਰ ਇੱਕ ਨਾ ਬੰਦਾ ਸੀ ਕੋਈ ਖੁੱਲ ਸਾਨੂੰ ਦੱਸਤਾ ਉਹਨੇ, ਉਹਨੂੰ ਮੁੜ ਕੇ ਫਿਰ ਉਹਨਾਂ ਨੇ ਉਹਨੂੰ ਰਾਤ ਨੂੰ ਮਾਰ ਗਏ।
ਹੂੰ। ਠੀਕ।
ਅਸੀਂ ਜਿਹੜੇ ਅੱਠ ਦਸ ਘਰ ਅਸੀਂ ਇਕੱਠੇ ਚੱਲਦੇ ਹਾਂ।
ਠੀਕ ਹੈ।
ਅਸੀਂ ਉੱਥੇ ਉਦੋਂ ਟੈਲੀਫੋਨ ਨਹੀਂ ਹੁੰਦੇ।
ਹੂੰ
ਅਸੀਂ ਜਦੋਂ ਕੋਈ ਮਾੜੀ ਮੋਟੀ ਰਾਹ 'ਚ ਹਰਕਤ ਹੁੰਦੀ ਸੀ, ਫਾਇਰ ਕਰਦੇ ਹਾਂ ਅਤੇ ਪਿੰਡੋਂ ਸੌ ਬੰਦਾ ਰਫਲ ਲੈ ਕੇ ਚਲੇ ਜਾਂਦਾ। ਸੌ ਰਫਲ ਸਾਡੇ ਕੋਲ ਹੈਗੀ।
ਹੂੰ
ਸਭ ਬੰਦੇ ਆਪ ਘੋੜੀ 'ਤੇ ਚਲੇ ਗਏ, ਕੋਈ ਟਰੱਕ ਟਰੈਕਟਰ 'ਤੇ ਚਲੇ ਗਿਆ, ਕੋਈ ਮੋਟਰਸਾਈਕਲ 'ਤੇ ਚਲੇ ਗਿਆ, ਅਤੇ ਜਾ ਕੇ ਅਸੀਂ ਆਪਦੀ ਇੱਕ ਦੂਜੇ ਨਾਲ ਸੰਯੋਗ ਨਾਲ ਫਿਰ ਬਚ ਜਾਂਦੇ ਰਹੇ।
ਹੂੰ
ਫਿਰ ਉਹਨਾਂ ਨੂੰ ਅਖੀਰੀ ਅਮਰਾਵਤੀ ਜਾ ਕੇ ਮਾਰਿਆ, ਨਾ ਪੁਲਿਸ ਗਈ ਉਹਨਾਂ ਦੇ ਉੱਥੇ ਜਾ ਕੇ ਮਾਰੇ।
ਹੂੰ ਹੂੰ ਹੂੰ
ਇਹ ਕਰਕੇ ਅਸੀਂ ਅੱਤਵਾਦ ਨਾਲ ਜੂਝੇ ਪੂਰਾ।
ਹੂੰ। ਇੱਕ ਉਹਦਾ ਕੀ ਸੀ, ਜਾਂ ਤੁਸੀਂ ਉਹ ਸਾਰੀ ਚੀਜ਼ ਦਾ ਵਿਰੋਧ ਕਰਦੇ ਸੀ ਜਾਂ ਉਹ ਕੋਈ ਗਲਤ ਜਿਹੜੇ ਗਲਤ ਬੰਦੇ ਸ਼ਾਮਲ ਹੋਏ ਸੀ ਉਹਨਾਂ ਉਹ ਸੀ ਕੋਈ ਕੀ?
ਨਹੀਂ, ਉਹਨਾਂ ਨੂੰ ਸਿਰਫ ਭੁੱਖੇ ਹੀ ਪੈਸੇ ਮੰਗਦੇ ਸੀ ਸਾਡੇ ਕੋਲ।
ਬੰਦਿਆਂ ਨੇ ਵਿੱਚ ਗਲਤ ਗਾਈਡ ਕਰਤਾ ਉਹਨਾਂ ਨੂੰ।
ਆਹ ਪੈਸੇ ਸਾਡੇ ਕੋਲ ਮੰਗਦੇ, ਪੈਸੇ ਅਸੀਂ ਦੋ ਵਾਰਾਂ ਦਿੱਤੇ ਜੀ।
ਠੀਕ ਹੈ ਜੀ।
ਇੱਕ ਵਾਰ ਚਾਰ ਲੱਖ ਦਿੱਤਾ, ਇੱਕ ਵਾਰ ਦੋ ਲੱਖ। ਉਹ ਨਹੀਂ ਦੇਣੀ, ਚਾਰ ਲੱਖ ਰੁਪਈਆ ਬੜਾ ਜ਼ਿਆਦਾ ਹੈ ਜੀ।
ਹਾਂ।
ਸਾਡੇ ਬੰਦੇ ਚੁੱਕ ਲਏ।
ਹੁਣ ਤੇ ਕਰੋੜ ਵਰਗਾ ਸੀ।
ਹਾਂਜੀ, ਅਤੇ ਇਸ ਕਰਕੇ ਸਾਡਾ ਫਿਰ ਕਾਰੋਬਾਰ ਵੀ ਥੋੜ੍ਹਾ ਜਿਹਾ ਡਾਊਨ ਕਰਤਾ ਉਹਨਾਂ ਨੇ।
ਠੀਕ ਹੈ।
ਸਾਰੇ ਬੰਦਿਆਂ ਦਾ ਫਿਰ ਸਾਰਾ ਧਿਆਨ ਇੱਧਰ ਹੋ ਗਿਆ ਅਤੇ ਉੱਧਰ ਹੋਣ ਕਰਕੇ ਫਿਰ ਕੰਮ ਥੋੜ੍ਹਾ ਜਿਹਾ ਘੱਟ ਗਿਆ।
ਹੂੰ
ਹੁਣ ਫਿਰ ਰੱਬ ਦੀ ਮਿਹਰ ਆ ਸਾਰਿਆਂ 'ਤੇ।
ਹੂੰ ਹੂੰ। ਫਿਰ ਉਸ ਦੌਰ ਦੇ ਵਿੱਚ ਜਿਵੇਂ ਕੋਈ ਸਰਕਾਰ ਵੱਲੋਂ ਜਾਂ ਪੁਲਿਸ ਵੱਲੋਂ ਨਹੀਂ ਕੋਈ ਸੁਰੱਖਿਆ ਦਾ ਪ੍ਰਬੰਧ ਜਾਂ ਕੋਈ ਮਦਦ?
ਉਹਨੇ ਪੁਲਿਸ ਦੀ ਅਸੀਂ ਸੁਰੱਖਿਆ ਲਈ ਨਹੀਂ, ਪੁਲਿਸ ਸਾਨੂੰ ਆਉਂਦੀ ਫਿਰ ਲਈ ਨਹੀਂ ਸੀ।
ਅੱਛਾ ਜੀ।
ਅਸੀਂ ਆਹ ਸਾਡੇ ਨਾਲ ਧੋਖਾ ਨਾ ਹੋ ਜਾਏ ਕਿਤੇ।
ਹੂੰ
ਅਸੀਂ ਆਪਦੇ ਅਸੀਂ ਤਾਂ ਅਸੀਂ ਅੱਠ ਦਸ ਘਰ ਹੈਗੇ ਹਾਂ, ਇੱਕ ਦੂਜੇ ਨਾਲ ਸੰਯੋਗ ਸੀ, ਜਿਹਨੂੰ ਬੰਦਿਆਂ ਦੀ ਲੋੜ ਸੀ ਉਹਦੇ ਘਰ।
ਹੂੰ।
ਅਸੀਂ ਚੌਵੀ ਘੰਟੇ ਪਹਿਰਾ ਦਿੱਤਾ ਸਾਰਿਆਂ ਨੇ, ਪੰਜ ਲੈ ਕੇ ਸਤਾਸੀ ਅਠਾ
ਠੀਕ ਹੈ।
ਸਾਢੇ ਚਾਰ ਸਾਲ
ਅਠਾਸੀ ਤੋਂ ਲੈ ਕੇ ਅਤੇ ਤਰਾਨਵੇਂ ਤੱਕ ਪੂਰਾ ਪਹਿਰਾ ਦੇ ਕੇ ਫਿਰ ਅਸੀਂ ਆਪਦੀ ਸੁਰੱਖਿਆ ਕੀਤੀ।
ਠੀਕ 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 ਹੈ। ਠੀਕ
ਸਰਕਾਰ ਤੋਂ ਕੱਲੇ ਹਥਿਆਰ ਹੀ ਲਏ
ਆਹੋ, ਲਈਆਂ ਰਫਲਾਂ ਸੀ।
ਠੀਕ ਹੈ।
ਕਿ ਤੁਸੀਂ ਆਓ, ਹਥਿਆਰ ਸਾਨੂੰ ਦਿਓ, ਜਿਹੜੇ ਹੈਗੇ ਅਸੀਂ ਉਹਨਾਂ ਵਰਗੇ ਅਸੀਂ ਆ।
ਹਾਂ
ਆਪਣਾ ਵੀ ਸਾਡੇ ਕੋਲ ਅਸਲਾ ਹੈਗਾ ਸੀ, ਕਾਫੀ ਅਸਲਾ ਸਾਡੇ ਕੋਲ ਅੱਜ ਵੀ ਹੈਗਾ।
ਹਾਂ।
ਇਹਨਾਂ ਤੋਂ ਲਿਆ।
ਠੀਕ
ਅਤੇ ਅਸੀਂ ਕਦੀ
ਇਹ ਸਾਡੀ ਮਦਦ ਕਰਦੇ ਰਹੇ।
ਠੀਕ ਹੈ। ਅਤੇ ਪਿੰਡ ਦੇ ਵਿੱਚ ਸੁੰਦਰ ਸਿੰਘ ਉਹਨਾਂ ਤੋਂ ਬਿਨਾਂ ਕੋਈ ਜਿਹੜੇ ਕੋਈ ਪਿੰਡ 'ਚ ਕੋਈ ਖਾਸ ਸ਼ਖਸੀਅਤਾਂ ਰਹੀ?
ਚਲੋ ਇੱਕ
ਹਾਂਜੀ, ਤੁਸੀਂ ਪੁੱਛਿਆ ਸੀ ਜੀ ਇੱਥੇ ਕੋਈ ਹੋਰ ਬੰਦੇ ਪੁਰਾਣੇ, ਕੋਈ ਚੰਗੀਆਂ ਸ਼ਖਸੀਅਤਾਂ।
ਹਾਂਜੀ।
ਸਾਡੇ ਬਹੁਤ ਵਧੀਆ ਬੰਦੇ ਹੋਏ ਸਰਦਾਰ ਦਾਰਾ ਸਿੰਘ,
ਹਾਂਜੀ।
ਧੂੰਦੀਆ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਉਹਨਾਂ ਦਾ ਵੀ ਇਲਾਕੇ ਦੇ ਵਿੱਚ ਨਾਮ ਸੀ।
ਠੀਕ।
ਸਾਡੇ ਇੱਥੇ ਸਰਦਾਰ ਹਜ਼ਾਰਾ ਸਿੰਘ ਹੋਏ ਆ, ਸ਼ਾਹ ਪਰਿਵਾਰ, ਉਹ ਕਾਫੀ ਵੱਡਾ ਪਰਿਵਾਰ ਆ।
ਠੀਕ ਹੈ ਜੀ।
ਇਸ ਟਾਈਮ ਹੀ ਸਾਡੇ ਪਿੰਡ ਚੋਂ ਤਕਰੀਬਨ ਦੋ ਹੀ ਹੋਏ ਵੱਡੇ ਪਰਿਵਾਰ, ਇੱਕ ਸਾਡਾ ਪਰਿਵਾਰ ਧੂੰਦੀਆ ਪਰਿਵਾਰ ਅਤੇ ਸ਼ਾਹੂਕਾਰ ਕਹਿ ਕੇ ਉਹਨਾਂ ਨੂੰ ਬੁਲਾਉਂਦੇ, ਸ਼ਾਹੂਕਾਰ ਪਰਿਵਾਰ।
ਹੂੰ।
ਇੱਕ ਨੋਡੀ ਪਰਿਵਾਰ।
ਅਤੇ ਉਸ ਤੋਂ ਬਾਅਦ ਇੱਕ ਸਰਦਾਰ ਵਸਾਵਾ ਸਿੰਘ ਹੋਏ ਆ, ਉਹ ਵੀ ਚੰਗੇ ਨਾਮਵਰ ਬੰਦੇ ਸੀ, ਚੰਗਾ ਪਰਿਵਾਰ ਸੀ, ਉਹ ਵੀ ਮਤਲਬ ਚੰਗਾ ਵੱਡਾ ਪਰਿਵਾਰ ਆ।
ਹਾਂਜੀ। ਹਾਂਜੀ।
ਅੱਜ ਤੱਕ ਉਹਨਾਂ ਦਾ ਵੀ ਨਾਮ ਹੈ, ਇਹਨਾਂ ਸਾਰਿਆਂ ਬੰਦਿਆਂ ਦਾ ਅੱਜ ਨਾ ਸਾਡੇ ਪਿੰਡ 'ਚ ਨਾਮ ਹੈਗਾ। ਉਹਨਾਂ ਦੀਆਂ ਔਲਾਦ ਜਿਹੜੀ, ਉਹਨਾਂ ਦੇ ਅਗਾੜੀ ਪੁੱਤ ਪੋਤਰੇ ਸਾਰੇ ਬਹੁਤ ਸੁਖੀ ਵੱਸਦੇ, ਆਪਦੀ ਨੇਕ ਕਮਾਈ ਕਰਦੇ ਆ ਅਤੇ ਵਧੀਆ ਜੀਵਨ ਜੀ ਰਹੇ ਆ ਜੀ।
ਠੀਕ ਹੈ। ਅਤੇ ਇੱਕ ਜਿਵੇਂ ਤੁਸੀਂ ਗੱਲ ਪੁਰਾਣੀ ਗੱਲ ਕਰਦੇ ਸੀਗੇ ਪਹਿਲਾਂ, ਜਿਹੜੇ ਇੱਥੇ ਵਿਰਾਨੀ ਖੇਤੀ ਹੁੰਦੀ ਸੀ, ਉਸ ਤਰ੍ਹਾਂ ਦੀ ਕਰਦੇ ਹੁੰਦੇ ਸੀਗੇ, ਤਾਂ ਜਿਹੜੇ ਜਿਵੇਂ ਪਿੰਡ ਦੇ ਵਿੱਚ ਆਪਣੇ ਜ਼ਿਮੀਂਦਾਰਾਂ ਦੇ ਪਰਿਵਾਰ ਤੋਂ ਬਿਨਾਂ ਜਿਹੜੇ ਬਾਕੀ ਕੋਈ ਕੁਛ ਹਿੰਦੂਆਂ ਦੇ ਪਰਿਵਾਰ ਵੀ ਸੀਗੇ ਜਾਂ ਜਿਹੜੇ ਆਪਣੇ ਕੰਮੀ ਕਮੀਨ ਵੀ ਹੈਗੇ ਨੇ, ਮਤਲਬ ਉਦੋਂ ਉਹਨਾਂ ਦੀ ਕੀ ਭੂਮਿਕਾ ਹੁੰਦੀ ਸੀ, ਉਹਨਾਂ ਦੇ ਹੁਣ ਤੱਕ ਸੰਬੰਧ ਆਪਣੇ ਨਾਲ ਕਿਵੇਂ ਚੱਲ ਚੱਲਦੇ ਆ ਰਹੇ ਸੀ?
ਮੈਂ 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 ਦੱਸਦਾ ਦੱਸਦਾ ਜਦੋਂ ਖੇਤੀ ਦੀ ਡਿਵੈਲਪਮੈਂਟ ਥੋੜ੍ਹੀ ਥੋੜ੍ਹੀ ਹੋਣੀ ਸ਼ੁਰੂ ਹੋਈ ਨਾ, ਇਹ ਜਿਹੜੇ ਸਾਡੇ ਵਿਚਾਰੇ ਹੈਗੇ ਸੀ ਨਾ ਹਰੀਜਨ ਪਰਿਵਾਰ, ਇਹ ਸਾਡੇ ਨਾਲ ਪਹਿਲੋਂ ਤੋਂ ਵੀ ਸਹਿਯੋਗ ਕਰਦੇ ਰਹੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹਨਾਂ ਨੇ ਇਹ ਕਰਨਾ ਵੀ ਜਦੋਂ ਅਸੀਂ ਇਹਨਾਂ ਨੂੰ ਕਣਕ ਵੱਢਣੀ ਜਾਂ ਕੋਈ ਕਰਨਾ ਤਾਂ ਇੱਕ ਪੰਡ ਦੇਣੀ, ਕਣਕ ਦੀ ਇੱਕ ਪੰਡ ਦੇਣੀ, ਹਿੱਸੇ ਆਉਂਦੇ ਹੀ ਦੇਣੇ ਆ।
ਹੂੰ। ਹੂੰ।
ਹਾਂਜੀ। ਅਤੇ ਇਸ ਕਰਕੇ ਜਦੋਂ ਥੋੜ੍ਹਾ ਥੋੜ੍ਹਾ ਵੱਧਦਾ ਗਿਆ, ਜਿਵੇਂ ਜਿਵੇਂ ਸਾਡੀ ਕੋਈ ਇਨਕਮ ਵੱਧਦੀ ਗਈ, ਇਵੇਂ ਇਵੇਂ ਇਹਨਾਂ ਦਾ ਨਾਲ ਅਸੀਂ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਦਿੰਦੇ ਰਹੇ।
ਹੂੰ।
ਇਸ ਤਰ੍ਹਾਂ ਵੀ ਹੁੰਦਾ ਰਿਹਾ ਵੀ ਕਈ ਇਹੋ ਜਿਹੇ ਪਰਿਵਾਰ ਹੈਗੇ ਸੀ ਵੀ ਉਹਨਾਂ ਨੇ ਆਖਣਾ ਮੇਰੀ ਖੇਤੀ ਮੇਰੇ ਨਾਲ ਕਰਾ ਅਤੇ ਮੇਰੇ ਤੋਂ ਦਸਵਾਂ ਹਿੱਸਾ ਲੈ ਲਈ, ਵੀ ਮੇਰੇ ਨਾਲ ਕੰਮ ਕਰਾ, ਕਾਰ ਕਰਾ ਅਤੇ ਕਰਨਾ।
ਹੂੰ।
ਪਸ਼ੂ ਡੰਗਰ ਵੀ ਹੁੰਦਾ ਸੀਗਾ ਅਤੇ ਦੁੱਧ ਦੱਧ ਵੀ ਇਹਨਾਂ ਨੂੰ ਦੇ ਦੇਣਾ, ਜਿੰਨੀ ਵੀ ਕਿਤੇ ਵਿਆਹ ਸ਼ਾਦੀ 'ਤੇ ਹੋਣੀ ਸੁੱਖ ਸਹੂਲਤ ਕਰਦੇ ਸੀ, ਜਿਹੜੀ ਕਿ ਅੱਜ ਵੀ ਚੱਲਦੇ ਸਾਡੇ ਨਾਲ ਹੀ ਇਸ ਤਰ੍ਹਾਂ ਚੱਲਦੇ ਆ ਅਤੇ ਵਧੀਆ ਚੱਲੀ ਜਾਂਦੇ ਵਿਚਾਰੇ। ਚਲੋ ਇਹਨਾਂ ਕੋਲ ਜ਼ਮੀਨ ਜਾਇਦਾਦ ਨਹੀਂ ਹੈਗੀ, ਮਿਹਨਤੀ ਬੰਦੇ ਆ ਅਤੇ ਸਾਡਾ ਤਾਂ ਨੌ ਮਾਸ ਦਾ ਰਿਸ਼ਤਾ, ਇਹਨਾਂ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ ਹੈਗਾ। ਹਾਂਜੀ, ਇਹ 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 ਤਾਂ ਗੱਲ ਇਸ ਤਰ੍ਹਾਂ ਵਾ।
ਅਤੇ
ਅਤੇ ਹਿੰਦੂ ਪਰਿਵਾਰ ਹੈਗਾ ਸਾਡੇ, ਦੋ ਤਿੰਨ ਚਾਰ ਪਰਿਵਾਰ ਹੈਗੇ ਸੀਗੇ, ਉਹ ਚੰਗੇ ਪਰਿਵਾਰ ਸੀਗੇ।
ਹੂੰ।
ਅਤੇ ਕੁਛ ਕਾਰਨਾਂ ਕਰਕੇ ਜਿਵੇਂ ਜਿਵੇਂ ਮਤਲਬ ਸਮਾਂ ਬਦਲਦਾ ਗਿਆ, ਹਾਂਜੀ, ਅਤੇ ਮਾਹੌਲ ਬਦਲ ਗਏ।
ਹਾਂ। ਹੂੰ।
ਜਦੋਂ ਮਾਹੌਲ ਖਰਾਬ ਹੋ ਗਿਆ ਪੰਜਾਬ ਦੇ ਵਿੱਚ, ਫਿਰ ਉਹ ਕੁਛ ਬੰਦੇ ਜਿਹੜੇ ਸੀ ਨਾ ਹਜਰਤ ਕਰਕੇ ਉਹ ਚਲੇ ਗਏ, ਬਾਹਰ ਹਰਿਆਣੇ ਚਲੇ ਗਏ, ਕੋਈ ਕਿਤੇ ਚਲੇ ਗਿਆ, ਕੋਈ ਕਿਤੇ ਚਲੇ ਗਿਆ। ਇੱਕ ਦੋ ਪਰਿਵਾਰ ਆ ਜਿਹੜੇ ਅਜੇ ਵੀ ਇੱਥੇ ਸਾਡੇ ਪਿੰਡ 'ਚ ਹੈਗੇ ਆ, ਪੰਡਤ ਪਰਿਵਾਰ।
ਇੱਕ ਜਿਵੇਂ ਆਪਣੇ ਮਤਲਬ ਸਾਰੇ ਪਿੰਡਾਂ 'ਚ ਆਮ ਹੀ ਮਜ਼ਦੂਰਾਂ ਦਾ ਇਹ ਮਸਲਾ ਹੁੰਦਾ ਵੀ ਜਿਵੇਂ ਜਿਵੇਂ ਮਹਿੰਗਾਈ ਵੱਧਦੀ ਆ ਤਾਂ ਉਹਨਾਂ ਦੀ ਵੀ ਕੋਈ ਜਿਹੜੀ ਦਿਹਾੜੀ ਵਗੈਰਾ ਵਧਣੀ ਚਾਹੀਦੀ ਹੈ ਨਾ। ਅਤੇ ਜ਼ਿਆਦਾਤਰ ਪਿੰਡਾਂ 'ਚ ਤਾਂ ਇਹ ਹੁੰਦਾ ਕਿ ਉਹ ਇੱਕ ਤਰ੍ਹਾਂ ਦਾ ਪੰਚਾਇਤਾਂ ਦੇ ਹੱਥ 'ਚ ਹੀ ਹੁੰਦਾ ਉਹ, ਤਾਂ ਇੱਥੇ ਵੀ ਉਹ ਵੀ ਜਿਵੇਂ ਮਤਲਬ ਵੀ ਉਸ ਤਰ੍ਹਾਂ ਦੀ ਦਿਹਾੜੀ ਵਗੈਰਾ ਨਾਲ ਵੱਧਦੀ ਆ ਇਹ।
ਨਹੀਂ ਨਹੀਂ, ਉਹ ਅਸੀਂ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ।
ਅਸੀਂ ਉਹ ਅਸੀਂ ਅਸੀਂ ਸਾਰੇ ਪਿੰਡ ਨੂੰ ਅਸੀਂ ਇਹਨਾਂ ਨੂੰ ਪਹਿਲੋਂ ਇਹਨਾਂ ਨੂੰ ਵੀ ਪੁੱਛੀਦਾ ਵਾ ਤੇ ਆਪਣੇ ਵੀ ਸਾਰੇ ਬੰਦਿਆਂ ਨਾਲ ਰਾਏ ਕਰਕੇ, ਜ਼ਿਮੀਂਦਾਰਾਂ ਨਾਲ, ਹਰੀਜਨਾਂ ਨਾਲ, ਇਹਨਾਂ ਸਾਰਿਆਂ ਪਰਿਵਾਰਾਂ ਨਾਲ ਰਾਏ ਕਰਕੇ ਇਹਨਾਂ ਨੂੰ ਆਖੀਦਾ ਵੀ ਦੱਸੋ ਵੀ ਸਾਡੀ ਵੀ ਇੰਨੀ ਕੁ ਮਜਬੂਰੀ ਆ ਤੇ ਤੁਹਾਡੀ ਵੀ ਇੰਨੀ ਕੁ ਆ, ਤੇ ਆਪਾਂ ਇਸ ਹਿਸਾਬ ਨਾਲ ਜਿੰਨੀ ਕੁ ਸਾਡੀ ਇਨਕਮ ਵਧੀ ਆ ਉਸ ਹਿਸਾਬ ਨਾਲ ਤੁਹਾਡਾ ਵਧਾ ਦਿੰਦੇ ਆ, ਉਸ ਹਿਸਾਬ ਨਾਲ ਸਾਡਾ ਕੰਮ ਚੱਲ ਜਾਂਦਾ ਜੀ।
ਇਸ ਵੇਲੇ ਕਿੰਨੀ ਕੁ ਦਿਹਾੜੀ ਵਗੈਰਾ ਚੱਲ ਰਹੀ ਹੈ ਪਿੰਡ 'ਚ ਜੀ?
ਇਸ ਟਾਈਮ ਤੇ ਕੋਈ ਵੇਖੋ ਹੁਣ ਤੇ ਸੀਜ਼ਨ ਚੱਲਦਾ ਜੀ, ਜਦੋਂ ਸੀਜ਼ਨ ਚੱਲਦਾ ਵਾ ਤੇ ਉਹ ਦਿਹਾੜੀ ਦਾ ਵੀ ਫਰਕ ਪੈਂਦਾ ਜੀ, ਕਿ ਕਿਸੇ ਟਾਈਮ ਚਾਰ ਘੰਟੇ ਹੀ ਸਿਰਫ ਕੰਮ ਹੁੰਦਾ ਦਿਹਾੜੀ 'ਚ, ਕਿਉਂ ਜਦੋਂ ਧੁੰਦ ਪੈ ਜਾਂਦੀ ਉਦੋਂ ਦਿਹਾੜੀਆ ਖੜਨਾ ਵਾ ਤੇ ਉਦੋਂ ਚਾਰ ਘੰਟੇ ਕੰਮ ਹੋਇਆ ਜੇ ਉਹਨੂੰ ਤਿੰਨ ਸੌ ਰੁਪਈਆ ਵੀ ਮਿਲ ਜੇ।
ਹਾਂਜੀ। ਹਾਂ।
ਹਾਂਜੀ, ਅੱਜ ਕੱਲ੍ਹ ਹੁਣ ਅੱਠ ਨੌ ਦਸ ਘੰਟੇ ਵੀ ਕੰਮ ਕਰਨਾ ਪੈਂਦਾ, ਕਿਸੇ ਟਾਈਮ ਹੁਣ ਰਾਤ ਵੀ ਸੀਜ਼ਨ ਵੀ ਚੱਲਦਾ। ਅੱਜ ਕੱਲ੍ਹ ਅੱਜ ਕੱਲ੍ਹ ਇਹਨਾਂ ਦਾ ਠੇਕਾ ਹੀ ਆ, ਮਤਲਬ ਜਿਹੋ ਜਿਹਾ ਬੰਦਾ ਜਿਹੋ ਜਿਹਾ ਕੰਮ ਕਰਨ ਵਾਲਾ ਸਮ ਜ਼ਿੰਮੇਵਾਰ ਬੰਦੇ ਦੇ ਥੋੜ੍ਹੇ ਵਾਧਾ ਪੈਸੇ, ਜਿਹੜਾ ਬੰਦਾ ਤਰ੍ਹਾਂ ਤਰ੍ਹਾਂ ਦੇ ਬੰਦੇ ਹੁੰਦੇ ਜੀ, ਆਪੋ ਆਪਣੀ ਸੋਚ ਵੱਖਰੀ ਵੱਖਰੀ ਆ, ਜਿਹੋ ਜਿਹਾ ਬੰਦਾ ਵਾ ਉਸੇ ਹਿਸਾਬ ਨਾਲ ਅਸੀਂ ਉਹਦੇ ਨਾਲ ਠੇਕਾ ਕਰ ਲੈਂਦੇ ਹਾਂ ਵੀ ਸਾਡੇ ਨਾਲ ਤੂੰ ਇੱਕ ਮਹੀਨਾ ਲਾ ਦੇ, ਦੋ ਮਹੀਨੇ ਲਾ ਦੇ, ਤੈਨੂੰ ਦਸ ਹਜ਼ਾਰ ਦੇ ਦਾਂਗੇ, ਕੋਈ ਪੰਜ ਦੇ ਦਾਂਗੇ, ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਬੰਦਾ ਵਾ ਉਸ ਤਰ੍ਹਾਂ ਉਸ ਤਰ੍ਹਾਂ ਦੇ ਉਹਨੂੰ ਪੈਸੇ ਦੇ ਕੇ ਖੁਸ਼ ਕਰਕੇ ਅਤੇ ਆਪਦਾ ਟਾਈਮ ਸਰਦੇ ਹਾਂ ਜੀ, ਅਸੀਂ ਖੁਸ਼ ਰੱਖਦੇ ਹਾਂ।
ਇੱਕ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਜਿਵੇਂ ਚਲੋ ਪਿੰਡ ਦਾ ਇੱਕ 'ਚ ਵਿਕਾਸ ਸ਼ੁਰੂ ਹੋਇਆ, ਖੇਤੀ ਵਗੈਰਾ ਮਸ਼ੀਨਾਂ, ਸਿੰਚਾਈ ਵਗੈਰਾ ਸ਼ੁਰੂ ਹੋਈ, ਮਸ਼ੀਨਰੀ ਆਈ, ਉਸੇ ਤਰੀਕੇ ਨਾਲ ਜਿਹੜਾ ਕਿ ਲੋਕਾਂ ਦਾ ਵਿਕਾਸ ਵੀ ਹੁੰਦਾ ਵੀ ਪਿੰਡ ਦੇ ਵਿੱਚ ਪੜ੍ਹਾਈ ਲਿਖਾਈ ਆਈ ਹੈ ਨਾ, ਉਹ ਕਿਉਂਕਿ ਪਹਿਲਾਂ ਤਾਂ ਹੁੰਦੀ ਨਹੀਂ ਸੀਗੀ, ਉਹ ਕਿਵੇਂ ਆਈ ਜਾਂ ਉਹਦੇ ਬਾਰੇ?
ਉਹ ਮੈਂ ਮੈਂ ਦੱਸਦਾ ਜੀ, ਜਦੋਂ ਅਸੀਂ ਛੋਟੇ ਸੀ ਨਾ ਜੀ, ਸਾਡੇ ਇੱਕ ਪ੍ਰਾਇਮਰੀ ਸਕੂਲ ਆ ਇੱਥੇ, ਹਾਂਜੀ, ਇੱਕ ਹੀ ਮਾਸਟਰ ਹੁੰਦਾ ਸੀ ਅਤੇ ਅਸੀਂ ਆਪਣੇ ਘਰੋਂ ਹੀ ਬੋਰੀ ਲਿਜਾਣੀ ਅਤੇ ਘਰੋਂ ਹੀ ਗਲ 'ਚ ਬਸਤਾ ਪਾ ਕੇ ਅਤੇ ਅਸੀਂ ਇੱਥੇ ਜਾਣਾ ਅਤੇ ਉੱਥੇ ਘੱਟੇ ਘੁੱਟੇ 'ਚ ਬਹਿ ਕੇ ਅਤੇ ਖੇਡ ਖੂਡ ਕੇ ਅਤੇ ਆ ਜਾਣਾ।
ਹਾਂਜੀ। ਹਾਂਜੀ।
ਹਾਂਜੀ, ਇਸ ਤਰ੍ਹਾਂ ਦਾ ਵੀ ਸਾਡਾ ਪਹਿਲਾਂ ਰਿਹਾ।
ਇਹ ਕਿਹੜੇ ਵੇਲੇ ਦੀ ਗੱਲ ਹੈ?
ਇਹ ਜਦੋਂ ਅਸੀਂ ਮੰਨ ਕੇ ਚੱਲੋ ਵੀ ਮੇਰੀ ਜਿਹੜੀ ਡੇਟ ਆਫ ਬਰਥ ਆ ਨਾ, ਉਹ ਪੰਜ ਸੱਤ ਉੱਨੀ ਸੌ ਉਣੰਜਾ ਵਾ, ਅਤੇ ਪੰਜ ਕੁ ਸਾਲ ਦਾ ਬੱਚਾ ਉਦੋਂ ਸਕੂਲ 'ਚ ਪਾਉਂਦੇ ਸੀ।
ਠੀਕ ਹੈ। ਹਾਂ,
ਇਹਦੇ ਹਾਂਜੀ, ਇਹਦੇ ਹਿਸਾਬ ਨਾਲ ਤੁਸੀਂ ਕੱਢ ਲਓ ਤਰਵੰਜਾ ਚੁਰੰਜਾ ਬਣਨਾ ਜੀ।
ਚੁਰੰਜਾ ਪਚਵੰਜਾ ਲਾ ਲਓ।
ਮਤਲਬ ਉਸ ਵੇਲੇ ਪਿੰਡ 'ਚ ਇੱਕ ਪ੍ਰਾਇਮਰੀ ਸਕੂਲ ਸੀਗਾ।
ਇੱਕੋ ਹੀ ਪ੍ਰਾਇਮਰੀ, ਹੁਣ ਵੀ ਅੱਜ ਵੀ ਇੱਕ ਹੀ ਆ ਵੈਸੇ ਤੇ, ਪਰ ਉਦੋਂ ਦਾ ਤੇ ਮੈਂ ਹੁਣ ਦੀ ਅੱਜ ਗੱਲ ਕਰਨ ਲੱਗਾ ਵੀ ਕੀ ਫਰਕ ਪਿਆ। ਫਰਕ ਇਹ ਪਿਆ ਵੀ ਉਦੋਂ ਜਦੋਂ ਅਸੀਂ ਜਾਂਦੇ ਹਾਂ ਤੇ ਫਿਰ ਉੱਥੇ ਅਸੀਂ ਹੌਲੀ ਹੌਲੀ ਪੰਜ ਜਮਾਤਾਂ ਪਾਸ ਕਰ ਲਈਆਂ। ਫਿਰ ਸਾਡੇ ਚੋਹਲਾ ਸਾਹਿਬ ਦੇ ਲਾਗੇ ਇੱਕ ਬਾਬਾ ਭਾਈ ਅਦਲੀ ਹੋਏ ਆ, ਉੱਥੇ ਹਾਈ ਸਕੂਲ ਸੀ। ਫਿਰ ਅਸੀਂ ਛੇਵੀਂ ਜਾ ਕੇ ਉੱਥੇ ਜਦੋਂ ਐਡਮਿਸ਼ਨਾਂ ਲਈਆਂ ਨਾ, ਜਿਹੜਾ ਇੱਥੋਂ ਛੇ ਕਿਲੋਮੀਟਰ ਪੈਂਦਾ, ਅਸੀਂ ਸਵੇਰੇ ਸਵਖਤੇ ਉੱਠਣਾ, ਜੀਵਨ ਤੇ ਇਹੋ ਜਿਹਾ ਸੀ ਵੀ ਜੁੱਤੀ ਜੱਤੀ ਤੇ ਹੁੰਦੀ ਨਹੀਂ ਸੀ, ਨੰਗੇ ਪੈਰੀਂ ਜਿਉਂ ਭੱਜਣਾ ਬਸਤਾ ਫੜਨਾ, ਅਤੇ ਰਾਹ ਖਹਿੜੇ ਹੁੰਦੇ ਨਹੀਂ ਸੀ, ਬਹੁਤੇ ਖਾਲ ਖੂਲ ਹੁੰਦੇ ਸੀ, ਅਤੇ ਜਦੋਂ ਉਹਦੇ ਵਿੱਚ ਦੀ ਲੰਘ ਲੁੰਘ ਕੇ ਜਾਣਾ ਅਤੇ ਉਨੇ ਚਿਰ ਨੂੰ ਭੱਜ ਕੇ ਜਾ ਕੇ ਕਲਾਸ 'ਚ ਬਹਿ ਜਾਣਾ। ਹਾਂਜੀ, ਅਤੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਵੀ ਜੀਵਨ ਬਤੀਤ ਹੋਇਆ ਜੀ। ਹਾਂਜੀ, ਫਰਕ ਪੈਂਦਾ ਗਿਆ ਜੀ, ਜਿਵੇਂ ਜਿਵੇਂ ਥੋੜ੍ਹਾ ਜਿਹਾ ਘਰਾਂ ਦੇ ਵਿੱਚ ਕੋਈ ਇਨਕਮ ਵਧੀ ਅਤੇ ਬੱਚਿਆਂ ਨੂੰ ਵੀ ਸੋਝੀ ਆਈ, ਮਾਪਿਆਂ ਨੂੰ ਵੀ ਸੋਝੀ ਆਈ, ਤੇ ਅੱਜ ਤੇ ਹੁਣ ਗੱਡੀਆਂ ਤੋਂ ਬਗੈਰ ਉੱਥੋਂ ਤੱਕ ਕੋਈ ਪੈਰ ਨਹੀਂ ਤੁਰਦਾ, ਮੋਟਰਸਾਈਕਲਾਂ ਤੋਂ ਬਗੈਰ ਕੋਈ ਨਹੀਂ ਤੁਰਦਾ।
ਹਾਂ।
ਜੇ ਕੋਈ ਵਾਹੀ ਆ ਤੇ ਉਦੋਂ ਡੰਗਰਾਂ ਦੇ ਨਾਲ ਹਲ ਜੋ ਕੇ ਪੈਲੀ ਖੇਤੀ ਕਰਦੇ ਸੀ। ਅੱਜ ਜੇ ਕਿਸੇ ਕੋਲ ਟਰੈਕਟਰ ਨਹੀਂ ਹੈਗਾ, ਉਹ ਭਾਵੇਂ ਦਸਾਂ ਦਿਨਾਂ ਬਾਅਦ ਹੀ ਉਹਨੂੰ ਟਰੈਕਟਰ ਮਿਲੇ, ਉਹ ਟਰੈਕਟਰ ਤੋਂ ਬਿਨਾਂ ਪੈਲੀ ਨਹੀਂ ਵਾਹ ਸਕਦਾ ਜੀ। ਹਾਂਜੀ, ਇੰਨਾ ਜੀਵਨ ਦਾ ਫਰਕ ਪੈ ਗਿਆ ਜੀ ਉਦੋਂ ਦਾ ਤੇ ਅੱਜ ਦਾ। ਤੇ ਉਦੋਂ ਕੀ ਹੁੰਦਾ ਸੀ, ਕੱਚੇ ਕੋਠੇ ਹੁੰਦੇ ਸੀ, ਜਾਂ ਸਾਡੇ ਆ ਕੱਖ ਕਾਂ ਹੁੰਦਾ ਸੀਗਾ, ਜਿਹਨੂੰ ਅਸੀਂ ਛੱਪਰ ਕਹਿ ਦਈਏ ਜਾਂ ਛੰਨਾ ਕਹਿੰਦੇ ਅਸੀਂ, ਉਹ ਅਸੀਂ ਬੰਨ੍ਹ ਬੁੰਨ ਕੇ ਮਾਲ ਵਾਸਤੇ, ਆਪਦੇ ਵਾਸਤੇ ਵੀ ਅਸੀਂ ਇੱਕ ਦੋ ਬੰਨ੍ਹ ਕੇ ਰੱਖਦੇ ਹਾਂ। ਚੰਗੀ ਚੀਜ਼ ਹੀ ਆ, ਜਿਵੇਂ ਗਰਮੀ ਪੈ ਰਹੀ ਆ ਨਾ, ਉਹਦੇ 'ਚ ਉਹ ਠੰਡੀ ਹੁੰਦੀ ਆ, ਨਾ ਉਹਦੇ 'ਚ ਠੰਡ ਲੱਗਦੀ ਅਤੇ ਨਾ ਉਹਦੇ 'ਚ ਗਰਮੀ ਲੱਗਦੀ ਆ। ਕੱਖਾਂ ਦੀ ਜਿਹੜੀ ਜਿਵੇਂ ਛੱਪਰੀ ਕਹਿ ਲਓ ਨਾ, ਹਾਂ, ਉਹ ਵਧੀਆ ਚੀਜ਼ ਹੁੰਦੀ ਸੀ। ਅਤੇ ਹਰ ਘਰ ਘਰ 'ਚ ਹੁੰਦੀਆਂ ਸੀ, ਕਿਸੇ 'ਚ ਦੋ ਚਾਰ ਵੀ ਹੁੰਦੀਆਂ ਸੀ, ਕਿਸੇ 'ਚ ਇੱਕ, ਕਿਸੇ 'ਚ ਦੋ, ਸਾਰੇ ਜਿੰਨੇ ਸਾਡੇ ਹਰੀਜਨ ਪਰਿਵਾਰ ਸਾਰਿਆਂ ਦੇ ਇੱਕ ਇੱਕ ਦੋ ਦੋ ਸਾਰੇ ਇਸ ਤਰ੍ਹਾਂ ਹੁੰਦਾ ਸੀ। ਅਤੇ ਸਾਰੇ ਕੱਚੇ ਕੋਠੇ ਹੁੰਦੇ, ਜਦੋਂ ਬਾਰਿਸ਼ ਬੁਰਸ਼ ਆਉਣੀ ਸਾਰੇ ਡਿੱਗ ਡੁੱਗ ਪੈਣੇ। ਉਦੋਂ ਲੋਕੀ ਇੱਕ ਮਿਹਨਤੀ ਵੀ ਸੀ ਅਤੇ ਇੱਕ ਦੂਜੇ ਦੇ ਨਾਲ ਲੱਗ ਲੁੱਗ ਕੇ ਅਤੇ ਇਹਨਾਂ ਨੇ ਕੰਧਾਂ ਕੋਠੇ, ਕਿਸੇ ਦੀ ਛੱਤ ਪਵਾ ਦੇਣੀ, ਕਿਸੇ ਦੀ ਕੰਧ ਕਰਾ ਦੇਣੀ ਜੇ ਤੇ ਕਿਸੇ ਦਾ, ਹਾਂਜੀ, ਇਸ ਤਰ੍ਹਾਂ ਦਾ ਮਾਹੌਲ ਵੇਖਿਆ ਜੀ।
ਫਿਰ ਪਿੰਡ 'ਚ ਪਹਿਲਾ ਪੱਕਾ ਘਰ ਕਦੋਂ ਬਣਿਆ, ਕਿਹਨੇ ਕਿਹਨਾਂ ਨੇ ਬਣਾਇਆ?
ਪਿੰਡ 'ਚ ਪਹਿਲੋਂ ਪੱਕਾ ਘਰ ਤੇ ਮੈਂ ਦੇਖਿਆ ਜਿਹੜਾ ਜੀ, ਜਾਂ ਤੇ ਇੱਥੇ ਸਰਦਾਰ ਵਸਾਵਾ ਸਿੰਘ ਕਹਿੰਦਾ ਇੱਕ ਬਣਾਇਆ ਸੀ ਮਕਾਨ, ਅਤੇ ਜਾਂ ਫਿਰ ਸਾਡੇ ਸ਼ਾਹ ਪਰਿਵਾਰ ਆ, ਇਹਨਾਂ ਨੇ ਬਣਾਏ।
ਅੱਛਾ ਜੀ।
ਉਸ ਤੋਂ ਬਾਅਦ ਦੇ ਵਿੱਚ ਸਰਦਾਰ ਗੁਰਬਚਨ ਸਿੰਘ ਜੀ, ਇਹਨਾਂ ਇਹਨਾਂ ਨੇ, ਇਹਨਾਂ ਦੇ ਤਾਇਆ ਜੀ ਉੱਧਰ ਸੀ ਬਾਹਰ, ਜਦੋਂ ਉਹ ਆਏ ਫਿਰ ਇਹਨਾਂ ਨੇ ਫਿਰ ਬਹੁਤ ਵਧੀਆ ਮਕਾਨ ਬਣਾਏ ਉਸ ਟਾਈਮ 'ਤੇ। ਅੱਜ ਤੇ ਹੁਣ ਇਹਨਾਂ ਨੇ ਕਰੋੜਾਂ ਰੁਪਈਆ ਲਾ ਕੇ ਵੀ ਕਿੰਨੇ ਪਤਾ ਨਹੀਂ ਕਿੰਨੇ ਕਰੋੜ ਲਾ ਕੇ ਮਹੱਲ ਪਾਤਾ। ਉਸ ਟਾਈਮ ਦੇ ਜਿਹੜੇ ਸੀ ਨਾ, ਉਸ ਟਾਈਮ ਦੇ ਬਹੁਤ ਹੀ ਵਧੀਆ ਦੇ ਇਹਨਾਂ ਦਾ ਘਰ ਸੀਗਾ ਉਹ। ਹਾਂਜੀ, ਅਤੇ ਇੱਕ ਹੋਰ ਸੀ ਸਾਡੇ ਪਰੇ ਸਰਦਾਰ ਹਰਨਾਮ ਸਿੰਘ, ਡੇਹੜੀ ਵਾਲੇ ਕਰਕੇ ਵੱਜਦੇ ਸੀ, ਉਹਨਾਂ ਦਾ ਵੀ ਮੈਂ ਵੇਖਿਆ ਵੀ ਪੱਕਾ ਮਕਾਨ ਹੈਗਾ ਸੀ। ਜਾਂ ਫਿਰ ਸੁੰਦਰ ਸਿੰਘ ਚੀਨ ਵਾਲੇ ਦੇ ਮਕਾਨ ਹੁੰਦੇ ਸੀ।
ਉਹ ਤਾਂ ਭਲਿਆ ਸਮਿਆਂ ਜੀ।
ਤੇ ਫਿਰ ਦਵਾਈ ਇਲਾਜ ਦਾ ਲੋਕਾਂ ਦਾ ਪਹਿਲਾਂ ਕਿਵੇਂ ਚੱਲਦਾ ਸੀ ਜਾਂ ਹੁਣ ਉਹਦੇ ਵਿੱਚ?
ਨਹੀਂ, ਦਵਾਈ ਇਲਾਜ ਤਾਂ ਮੈਂ ਤੁਹਾਨੂੰ ਜਿਵੇਂ ਦੱਸਿਆ ਵੀ ਇੱਕ ਹੀ ਬਾਬਾ ਹੁੰਦਾ ਸੀ, ਉਹਨੇ ਬੁਖਾਰ ਚੜ੍ਹਿਆ ਤਾਂ ਵੀ ਦਵਾਈ ਦੇਣੀ, ਜੇ ਕਿਸੇ ਨੂੰ ਕੋਈ ਹੋਰ ਮੁਸ਼ਕਲ ਆ ਤਾਂ ਵੀ ਦਵਾਈ ਦੇਣੀ।
ਬਿਮਾਰ ਹੀ ਕਰ ਦਿੰਦੇ ਆ।
ਚੋਲੇ 'ਤੇ ਕੋਈ ਜਾਂਦਾ ਨਹੀਂ ਸੀ ਜੀ, ਤੁਰ ਕੋਈ ਸਾਧਨ ਨਹੀਂ ਹੁੰਦਾ, ਸਾਧਨ ਕੋਈ ਹੁੰਦਾ ਨਹੀਂ ਸੀ। ਜੇ ਕੋਈ ਜ਼ਿਆਦਾ ਬਿਮਾਰ ਹੋ ਜਾਏ ਤਾਂ ਚੋਲੇ ਸਾ ਡਾਕਟਰ ਦੇਵਰਾਜ ਜੋਸ਼ੀ ਹੁੰਦਾ ਸੀ ਇੱਕ, ਉਹਦੇ ਕੋਲ ਲੈ ਕੇ ਜਾਂਦੇ ਸੀ, ਉਹ ਵੀ ਘੋੜੀ ਘਾੜੀ 'ਤੇ ਚੜ੍ਹਾ ਕੇ ਬਿਮਾ ਮਰੀਜ਼ ਨੂੰ ਲੈ ਕੇ ਜਾਂਦੇ ਸੀ। ਉਹ ਕੋਈ ਦਵਾਈ ਦੂਈ ਦੇ ਦੇ ਅਤੇ ਠੀਕ ਹੋ ਜੇ, ਠੀਕ ਆ। ਉਸ ਤੋਂ ਬਾਅਦ ਦੇ ਵਿੱਚ ਇਹ ਵੀ ਵੇਖਿਆ ਵੀ ਉਹਨੇ ਉਹਦੇ ਕੋਲ ਮੋਟਰਸਾਈਕਲ ਹੁੰਦਾ ਸੀ, ਜੇ ਕਿਸੇ ਦੇ ਘਰੇ ਉਹਨੇ ਆਉਣਾ, ਉਹਨੇ ਦਸ ਰੁਪਈਏ ਫੀਸ ਲੈਣੀ ਅਤੇ ਘਰੇ ਆ ਕੇ ਉਹਦੇ ਇਲਾਜ ਕਰਕੇ ਜਾਣਾ। ਹਾਂਜੀ, ਅਤੇ ਅਸੀਂ ਕਈ ਵਾਰੀ ਇਸ ਤਰ੍ਹਾਂ ਵੀ ਆਖਣਾ ਬੰਦਿਆਂ ਨੇ ਵੀ ਉਹਦੇ ਘਰ ਡਾਕਟਰ ਦੇਵਰਾਜ ਆਇਆ, ਪਤਾ ਨਹੀਂ ਕਿੰਨਾ ਕੁ ਸੀਰੀਅਸ ਆ, ਬਚੇ ਕਿ ਨਾ ਬਚੇ। ਵੀ ਮਤਲਬ ਜਿਵੇਂ ਤੁਸੀਂ ਅੱਜ ਕ ਅੱਜ ਕੱਲ੍ਹ ਕਹਿ ਲਓ ਵੀ ਕੋਈ ਆਈ ਸੀ ਯੂ 'ਚ ਲੱਗ ਜੇ ਨਾ, ਤਾਂ ਆਪਾਂ ਨੇ ਵੀ ਇਹਦੇ ਪਤਾ ਨਹੀਂ ਕਿੰਨੇ ਪਰਸੈਂਟ ਘੱਟ ਗਿਆ ਕੰਮ। ਉਹ ਟਾਈਮ 'ਤੇ ਡਾਕਟਰ ਦੇਵਰਾਜ ਜਦੋਂ ਆਉਂਦਾ ਸੀ ਤਾਂ ਸਾਰੇ ਲੋਕੀ ਕਹਿੰਦੇ ਸੀ ਵੀ ਡਾਕਟਰ ਆ ਗਿਆ ਅਤੇ
ਆਈ ਸੀ ਯੂ ਆ ਗਿਆ।
ਕਹਿੰਦੇ ਬੰਦਾ ਨਹੀਂ ਬਚਣਾ ਹੁਣ,
ਪਤਾ ਨਹੀਂ ਕਿਉਂ ਜੀ, ਠੀਕ ਆ ਗੱਲਾਂ ਨਾ ਇਹ।
ਇਹ ਬਚਣਾ ਨਹੀਂ ਹੁਣ ਬਸ।
ਤੇ ਨਿਬੇੜੋ, ਖਾਓ ਰੋਟੀ ਪਾਣੀ ਤੁਸੀਂ ਵੀ ਜੀ ਹੁਣ।
ਆਹੋ।
ਅਤੇ ਥੋੜ੍ਹਾ ਜਿਹਾ ਪਿੰਡ ਦੀ ਹੁਣ ਮੌਜੂਦਾ ਹਾਲਤ ਬਾਰੇ ਤੁਸੀਂ ਥੋੜ੍ਹਾ ਜਿਹਾ ਦੱਸ ਦਿਓ ਵੀ ਜਿਵੇਂ ਪਿੰਡ 'ਚ ਜੋ ਸਕੂਲ ਹੈ, ਕਿੱਥੇ ਕਿਹੜੀ ਕਲਾਸ ਤੱਕ ਹੈ ਕੋਈ, ਜਾਂ ਫਿਰ ਅੱਗੇ ਜਿਹੜੇ ਨੇ ਹੁਣ ਕਿੱਥੇ ਪੜ੍ਹਨ ਜਾਂਦੇ ਨੇ ਬੱਚੇ?
ਬਸ ਆਵੇ ਲੱਗੇ ਬੰਦ।
ਇਸ ਤਰ੍ਹਾਂ ਜੀ ਸਾਡੇ ਪਿੰਡ ਦੇ ਸਕੂਲ ਪੰਜਵੀਂ ਤੱਕ ਹੀ ਆ।
ਠੀਕ ਹੈ ਜੀ।
ਹੁਣ ਅਸੀਂ ਸਾਡੇ ਪਿੰਡ ਮੈਂ ਇੱਕ ਦਿਨ ਗਿਣੀਆਂ, ਤੇਰਾਂ ਬੱਸਾਂ ਆਈਆਂ ਜੀ, ਤੇਰਾਂ।
ਅੱਛਾ ਜੀ।
ਮੈਂ ਸਵੇਰੇ ਵੇਖਣ ਡਿਆ ਹਾਂ ਅਤੇ ਇੰਨੇ ਜ਼ਿਆਦਾ ਸਕੂਲ ਹਰ ਇੱਕ ਦਾ ਬੱਚਾ, ਮੈਂ ਜਿੰਨੀ ਕਿਸੇ ਦੀ ਪਹੁੰਚ ਆ, ਜਿਨ੍ਹਾਂ ਦੀ ਛੋਟੀ ਪਹੁੰਚ ਉਹ ਚੋਹਲਾ ਸਾਹਿਬ ਪਾਉਂਦੇ ਆ, ਜਿਨ੍ਹਾਂ ਦੀ ਉੱਤੋਂ ਜ਼ਿਆਦਾ ਉਹ ਤਰਨ ਤਾਰਨ ਪਾਉਂਦੇ ਆ।
ਹਾਂ। ਹਾਂਜੀ। ਹਾਂਜੀ।
ਸਾਬਿਆ ਪਾਣੀ ਪੀਏ ਓਏ।
ਹਰ ਇੱਕ ਨੇ ਆਪੋ ਆਪਣੇ ਬੱਚਿਆਂ ਨੂੰ
ਪਾਣੀ ਹੈ ਨੀ ਗਾ।
ਉਹ ਸਾਹਿਬ, ਪਾਣੀ ਲਿਆਈ ਠੰਡਾ ਥੋੜਾ।
ਜਿੰਨੇ ਜਿੰਨੇ ਜਿੰਨੇ
ਹੈਂ,
ਜਿੰਨੇ ਹਿਸਾਬ ਦੇ ਨਾਲ ਕਿਸੇ ਦੀ ਪਹੁੰਚ ਆ ਨਾ, ਉਸ ਹਿਸਾਬ ਨਾਲ ਬੱਚੇ ਪੜ੍ਹਾ ਰਿਹਾ, ਕੋਈ ਅੰਮ੍ਰਿਤਸਰ ਪੜ੍ਹਾ ਰਿਹਾ। ਇਹ ਕਰਕੇ ਹੁਣ ਸਾਰਿਆਂ ਦੇ ਬੱਚੇ ਪੜ੍ਹ ਗਏ ਆ ਜੀ।
ਜਨਰੇਟਰ ਚਲਾ ਲਓ ਓਏ।
ਦੋ ਖਲੋ ਜਾ, ਸਟਾਰਟ ਹੋਣਾ।
ਹੁਣ ਤਾਂ ਇਸ ਤਰ੍ਹਾਂ ਹੋ ਗਿਆ ਵੀ ਜੇ ਬੱਚੇ ਪੜ੍ਹ ਗਏ ਤਾਂ ਨੂੰਹਾਂ ਪੜ੍ਹੀਆਂ ਲਿਖੀਆਂ ਆ ਗਈਆਂ, ਨੂੰਹਾਂ ਪੜ੍ਹੀਆਂ ਲਿਖੀਆਂ ਆ ਗਈਆਂ ਕਰਕੇ ਉਹ ਸਭ ਆਈਲੈਟਸ ਕਰਕੇ ਬਾਹਰ ਚਲੇ ਗਈਆਂ ਜੀ। ਹੁਣ ਤਾਂ ਬੱਚਿਆਂ ਦਾ ਪਾਲਣ ਪੋਸ਼ਣ ਬਾਹਰ ਹੀ ਹੋਊਗਾ। ਸਾਡੇ ਤੋਂ ਐ ਬੁੱਢੇ ਰਹਿ ਜਾਣੇ ਜਾਂ ਜਿਸ ਤਰ੍ਹਾਂ ਹੀ ਪੰਜ ਸੱਤ ਬੈਠੇ ਆ ਨਾ, ਇੰਨਾ ਹੀ ਰਹਿਣਾ ਜੀ। ਬੱਚੇ ਸਾਡੇ ਸਾਰੇ, ਮੇਰੇ ਮੰਨ ਲਓ ਤਿੰਨ ਬੱਚੇ ਆ ਜੀ, ਤਿੰਨੇ ਬਾਹਰ ਆ। ਦੋ ਮੇਰੀਆਂ ਬੇਟੀਆਂ ਅਤੇ ਵੀ ਉਹ ਵੀ ਬਾਹਰ ਆ ਅਤੇ ਬੇਟਾ ਮੇਰਾ ਵੀ ਬਾਹਰ ਆ।
ਜਿਵੇਂ ਤੁਸੀਂ ਹਾਂ। ਹਾਂ।
ਬਾਕੀ ਸਾਡੇ ਪਰਿਵਾਰ ਦਾ ਵੀ ਇਸ ਤਰ੍ਹਾਂ ਹੀ ਹੈ ਜੀ। ਅਸੀਂ ਹੁਣ ਇੱਥੇ ਸਿਰਫ ਬਜ਼ੁਰਗ ਹੀ ਰਹਿੰਦੇ ਛੇ, ਮੰਨ ਲਓ ਤਿੰਨ ਭਰਾਵਾਂ ਅਸੀਂ ਅਤੇ ਆਹੋ ਅਤੇ ਤਿੰਨੇ ਸਾਡੀਆਂ ਘਰ ਦੀਆਂ, ਅਸੀਂ ਇੱਥੇ ਰਹਿੰਦੇ, ਬਾਕੀ ਬੱਚੇ ਸਾਡੇ ਬਾਹਰ ਆ ਜੀ।
ਜਿਹਨੇ ਗੋਡੇ ਦੁਖਦੇ ਆ।
ਜਿਵੇਂ ਤੁਸੀਂ ਕਹਿ ਰਹੇ ਸੀ ਕਿ ਪਿੰਡ 'ਚ ਚਾਰ ਪੰਜ ਹਜ਼ਾਰ ਆਬਾਦੀ ਹੈਗੀ ਆ, ਫਿਰ ਕਦੇ ਇਹ ਨਹੀਂ ਹੋਇਆ ਕਿ ਸਕੂਲ ਵੱਡਾ ਹੋਣਾ ਚਾਹੀਦਾ, ਅਪਗ੍ਰੇਡ ਹੋਣਾ ਚਾਹੀਦਾ?
ਹਾਂਜੀ। ਨਹੀਂ, ਮੰਗ ਤਾਂ ਕੀਤੀ ਪਰ ਮੁੜ ਕੇ ਲੋਕਾਂ ਦਾ ਰੁਝਾਨ ਪ੍ਰਾਇਮਰੀ ਸਕੂਲ 'ਚ ਹਟ ਗਿਆ ਲੋਕਾਂ ਦਾ।
ਅੱਛਾ ਜੀ।
ਬੱਚੇ ਵੀ ਚਾਹੀਦੇ ਆ ਨਾ।
ਹੂੰ, ਹੁਣ ਤਾਂ ਸਾਰੇ ਪ੍ਰਾਈਵੇਟ 'ਚ ਹੀ ਹੋ ਗਏ।
ਬੱਚੇ ਪਿੰਡ ਪਿੰਡ ਛੋਟਾ ਸੀ ਜੀ, ਘੜਕਾ ਸਾਡੇ ਨਾਲ ਸਾਂਝਾ ਵਾ, ਉੱਥੇ ਬਣ ਗਿਆ ਮੁੜ ਕੇ ਹਾਇਰ ਸੈਕੰਡਰੀ ਸਕੂਲ ਅਤੇ ਸਾਡੇ ਪਿੰਡ ਨਹੀਂ ਬਣਿਆ, ਪਰ ਮੁੜ ਕੇ ਲੋਕਾਂ ਦੇ ਰੁਝਾਨ ਹੀ ਬਾਹਰ ਦਾ ਹੋ ਗਿਆ ਜੀ।
ਹੂੰ। ਠੀਕ ਹੈ।
ਹ
ਚਲੋ ਜਿਹੜੇ ਹੁਣ ਸਰਕਾਰੀ ਸਕੂਲ 'ਚ ਪੜ੍ਹਦੇ ਨੇ ਫਿਰ ਉਹ ਉੱਥੇ ਚਲੇ ਘੜਕੇ ਪੜ੍ਹਦੇ ਨੇ।
ਤਾਰਾਂ ਤੂਰਾਂ ਲਾ ਲਓ ਪਹਿਲਾਂ, ਤਾਰਾਂ ਤੂਰਾਂ ਲਾ ਲਾ ਦੇਵ ਅੰਦਰ।
ਨਹੀਂ, ਆਹੋ ਜਿਹੜੇ ਪੰਜਵੀਂ ਤੋਂ ਬਾਅਦ ਉਹ ਘੜਕੇ ਜਾਂਦੇ ਜੀ, ਚਾਹੇ ਚੋਹਲਾ ਸਾਹਿਬ ਹੈਗਾ ਭਾਈ ਦਿੱਲੀ ਸਾਹਿਬ, ਉੱਥੇ ਜਾਂਦੇ ਜੀ।
ਧੜਕੇ ਜੇ ਚੋਹਲਾ ਸਾਹਿਬ, ਜ਼ਿਆਦਾ ਚੋਹਲਾ ਸਾਹਿਬ ਜਾਂਦੇ।
ਹਾਂਜੀ, ਇਸ ਕਰਕੇ ਹੁਣ ਬੱਚਿਆਂ ਦਾ ਤੁਹਾਨੂੰ ਦੱਸਿਆ, ਸਾਰੇ ਕਹਿੰਦਾ ਵੀ ਮੈਂ ਇੰਗਲਿਸ਼ 'ਚ ਪੜ੍ਹਾ ਲਾਂ ਜੀ, ਪੰਜਾਬੀ ਵਾਲੇ ਪਾਸੇ ਘੱਟ ਹੀ ਜਾਂਦੇ ਜੀ। ਪਹਿਲਾਂ ਹੀ ਤਿਆਰੀ ਕਰ ਲਈ, ਆਈਲੈਟਸ ਕਰਾਉਣਾ ਇਹਨਾਂ ਨੂੰ, ਇਹ ਕਰਕੇ ਤਿਆਰੀ ਕਰਕੇ ਆਪਦੇ ਬੱਚਿਆਂ ਨੂੰ ਚੰਗੀ ਸਾਰਕ ਵਿੱਦਿਆ ਦਿੰਦਾ ਜੀ।
ਜਾ ਤੂੰ ਚੱਲ ਜਾਣਾ, ਪਾਣੀ ਤੇ ਜੱਗ ਲਿਆ ਭਰ ਕੇ।
ਅਤੇ ਇਸ ਤੁਹਾਨੂੰ ਆਪਣੇ ਪਿੰਡ ਦੀ ਕੋਈ ਖਾਸ ਗੱਲ, ਜਿਵੇਂ ਪਿੰਡ 'ਚ ਲੋਕਾਂ ਦੇ ਰਹਿਣ ਸਹਿਣ ਦੀ ਜਾਂ ਪਿੰਡ 'ਚ ਸੱਭਿਆਚਾਰ ਦੀ ਜਾਂ ਕੋਈ ਪੁਰਾਣੀਆਂ ਚੀਜ਼ਾਂ ਜਿਹੜੀ ਲੋਕਾਂ ਨੇ ਕੋਈ ਚੰਗੀਆਂ ਚੀਜ਼ਾਂ ਬਚਾ ਕੇ ਰੱਖੀਆਂ ਹੋਈਆਂ ਨੇ, ਉਸ ਤਰ੍ਹਾਂ ਤੁਹਾਨੂੰ ਕੋਈ ਗੱਲ ਲੱਗਦੀ ਹੈ ਪਿੰਡ ਬਾਰੇ ਜੀ?
ਸਾਬੀ, ਮੈਂ ਕਿਹਾ ਚੱਲ ਜਾਣਾ ਹੁਣ।
ਪਿੰਡ ਸਾਡਾ ਜੀ ਦੇਖੋ, ਅੱਜ ਕੱਲ੍ਹ ਜ਼ਮਾਨਾ ਜਿਹੜਾ ਨਾ ਉਹ ਇਹ ਆ ਕਿ ਹਰ ਇੱਕ ਬੰਦਾ ਇਕੱਲਾ ਰਹਿਣਾ ਚਾਹੁੰਦਾ।
ਹਾਂ।
ਇਸ ਜ਼ਮਾਨੇ 'ਚ ਕੋਈ ਕਿਸੇ ਦੇ ਨਾਲ ਨਹੀਂ ਰਹਿਣਾ ਚਾਹੁੰਦਾ। ਪਰ ਸਾਡੇ ਪਿੰਡ 'ਚ ਨਾ ਪੰਜਾਹ ਪਰਸੈਂਟ ਤੋਂ ਜ਼ਿਆਦਾ ਘਰ ਆ ਜਿਹੜੇ ਹਾਲੇ ਵੀ ਇਕੱਠੇ ਰਹੇ ਆ, ਅਤੇ ਉਦੋਂ ਚਾਰ ਚਾਰ ਭਰਾ ਵਾ, ਚਾਰੇ ਤਿੰਨੇ ਚਾਰੇ ਇਕੱਠੇ ਰਹਿ ਰਹੇ, ਆਪਦੀ ਢੰਗ ਮੰਗ ਨਾਲ ਵਾਹੀ ਕਰਕੇ ਆਪਦਾ ਘਰ ਦੇ ਵਿੱਚ ਸੈਟਲਮੈਂਟ ਕਰ ਲੈਂਦੇ ਆ, ਉਹਦੇ ਮੁਤਾਬਕ ਰਹਿੰਦੇ ਇਕੱਠੇ ਆ ਜੀ।
ਹਾਂਜੀ। ਹੂੰ।
ਸਾਡਾ ਪਿੰਡ ਹਾਲੀ ਜਿਹੜਾ ਹਾਲੀ ਪੂਰਾ ਪਿਆਰ ਦੇ ਨਾਲ ਰਹਿ ਰਿਹਾ ਜੀ।
ਆ ਗਈ ਆ।
ਠੀਕ। ਬਸ।